ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਪੰਜਾਬ ਸਰਕਾਰ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਸੈਸ਼ਨ ਸੱਦਾ ਗਿਆ, ਜਿਹਦੇ ਵਿੱਚ 2 ਦਿਨ ਦਾ ਸੈਸ਼ਨ ਸੀ। ਵਿਧਾਨ ਸਭਾ ਦੇ ਵਿੱਚ 2 ਦਿਨ ਜਿਹੜੇ ਨੇ ਅਹਿਮ ਦਿੱਤੇ ਗਏ ਸਨ। ਤਾਂ ਅੱਜ ਦੇ ਦਿਨ ਪਹਿਲੇ ਦਿਨ ਜਿਹੜੀ ਸ਼ੁਰੂਆਤ ਹੋਈ ਹੈ, ਤਾਂ ਉਹਦੇ ਵਿੱਚ ਕੀ ਜਿਹੜੇ ਮੁੱਦੇ ਨੇ ਉਹ ਵਿਚਾਰੇ ਗਏ ਨੇ ਤੇ ਕਿਹੜੇ ਮੁੱਦਿਆਂ ਤੇ ਜਿਹੜੀ ਆ ਉਹ ਮੋਹਰ ਲੱਗੀ ਹੈ। ਤੇ ਕੱਲ ਜਿਹੜੀ ਹੈ ਸੈਸ਼ਨ ਦੀ ਜਿਹੜੀ ਮੁੜ ਦੁਬਾਰਾ ਸ਼ੁਰੂਆਤ ਹੋਣੀ ਹੈ, ਤਾਂ ਉਹਦੇ ਵਿੱਚ ਖਾਸ ਤੌਰ ਤੇ ਦੱਸਿਆ ਜਾ ਰਿਹਾ ਕਿ ਬੇਅਦਬੀ ਦੇ ਇਸ਼ੂ ਨੂੰ ਲੈ ਕੇ ਜਿਹੜੀ ਹੈ ਕੋਈ ਸਹਿਮਤੀ ਬਣੇਗੀ, ਕੋਈ ਕਾਨੂੰਨ ਬਣਾਇਆ ਜਾਵੇਗਾ, ਕਿ ਜੇਕਰ ਕੋਈ ਕਾਨੂੰਨ ਬਣਦਾ ਉਹ ਕਿਸ ਤਰ੍ਹਾਂ ਦਾ ਕਾਨੂੰਨ ਹੋਵੇਗਾ, ਕਿ ਇਸ ਮੁੱਦੇ ਤੋਂ ਉੱਪਰ ਕੱਲ ਜਿਹੜੀ ਹੈ ਉਹ ਚਰਚਾ ਹੋਵੇਗੀ ਜਾਂ ਫਿਰ ਪੋਲੀਟੀਕਲ ਜਿਹੜੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਕੀ ਇਸ ਉੱਪਰ ਸਹਿਮਤ ਨੇ। ਇਹ ਸਾਰੀ ਜਿਹੜੀ ਅਸੀਂ ਇਹ ਗੱਲਬਾਤ ਕਰਦੇ ਹਾਂ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਅੱਜ ਸੈਸ਼ਨ ਦਾ ਪਹਿਲਾ ਦਿਨ ਸੀ ਵਿਧਾਨ ਸਭਾ ਦੇ ਵਿੱਚ। ਸਭ ਤੋਂ ਪਹਿਲਾਂ ਦੱਸੋ ਸੈਸ਼ਨ ਕਿੰਨੇ ਘੰਟੇ ਚੱਲਿਆ, ਉਹਦੇ ਵਿੱਚ ਕੀ ਮੁੱਦੇ ਵਿਚਾਰੇ ਗਏ ਜਾਂ ਫਿਰ ਖਾਨਾ ਪੂਰਤੀ ਰਹੀ?
ਨਹੀਂ, ਦੇਖੋ ਗੱਲ ਇਹ ਹੈ ਵੀ ਅਮਰ ਜੀ, ਜਦੋਂ ਵੀ ਕੋਈ ਸੈਸ਼ਨ ਹੁੰਦਾ ਤਾਂ ਉਹਦੇ 'ਚ ਸਭ ਤੋਂ ਜਿਹੜਾ ਸ਼ੁਰੂਆਤ ਹੁੰਦੀ ਆ ਉਹ ਜਿਹੜੀਆਂ ਵਿਛੜੀਆਂ ਰੂਹਾਂ ਹੁੰਦੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ।
ਹੂੰ ਚਲ ਚੰਗੀ ਗੱਲ ਹੈ।
ਤੇ ਅੱਜ ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਇਜਲਾਸ ਸ਼ੁਰੂ ਹੋਇਆ, ਉਹ ਵੀ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਉਹਦੇ 'ਚ ਜਿਵੇਂ ਡਾਕਟਰ ਕਸ਼ਮੀਰ ਸਿੰਘ ਸੋਹਲ ਸੀ ਐਮਐਲਏ, ਉਹਨਾਂ ਨੂੰ ਦਿੱਤੀ ਗਈ, ਕੁਝ ਹੋਰ ਸ਼ਖਸੀਅਤਾਂ ਉਹਨਾਂ ਨੂੰ ਦਿੱਤੀ ਗਈ ਹੈ। ਤਾਂ ਉਹਦੇ 'ਚ ਜਿਹੜਾ ਅਬੋਹਰ ਕਤਲ ਜਿਹੜਾ ਮਾਮਲਾ ਹੈਗਾ ਉਹਦੇ 'ਚ ਉਹ ਵੀ ਇੱਕ ਸ਼ਰਧਾਂਜਲੀ ਇਹਦੇ 'ਚ ਸ਼ਾਮਲ ਕੀਤਾ ਗਿਆ। ਤਾਂ ਵੱਡੀ ਗੱਲ ਇਹ ਹੈ ਕਿ ਸਿਰਫ ਜਿਹੜੀ ਲੋਕਾਂ ਚਰਚਾ ਦਾ ਵਿਸ਼ਾ ਰਹੀ ਇਹ ਹੈ ਕਿ ਸੈਸ਼ਨ ਸਿਰਫ ਅੱਜ ਦਾ ਪਹਿਲਾ ਦਿਨ ਆ ਜਿਹੜਾ ਉਹ ਸ਼ਰਧਾਂਜਲੀਆਂ ਤੱਕ ਸੀਮਤ ਰਿਹਾ ਤੇ ਸ਼ਰਧਾਂਜਲੀ ਦੇਣ ਤੋਂ ਤੁਰੰਤ ਬਾਅਦ ਜਿਹੜਾ ਉਹ ਉਠਾ ਦਿੱਤਾ ਗਿਆ ਇਜਲਾਸ।
ਹੂੰ ਹੂੰ ਓਕੇ। ਹੂੰ
ਤੇ ਹੁਣ ਕੱਲ ਸਵੇਰੇ 10 ਵਜੇ ਦੁਬਾਰਾ ਜਿਹੜਾ ਇਜਲਾਸ ਆ ਉਹ ਸ਼ੁਰੂ ਹੋਏਗਾ। ਵੈਸੇ ਤਾਂ ਜਿਹੜੀ ਆਮ ਕਰਕੇ ਦੇਖਿਆ ਜਾਂਦਾ ਕਈ ਵਾਰ ਆਪਾਂ ਵੀ ਸਵੇਰੇ ਜਦੋਂ ਸ਼ਰਧਾਂਜਲੀ ਦੇਣ ਤੋਂ ਬਾਅਦ ਦੁਪਹਿਰੇ 12 ਵਜੇ ਜਾਂ 2 ਵਜੇ ਫਿਰ ਸ਼ੁਰੂ ਹੋ ਜਾਂਦਾ, ਪਰ ਇਸ ਵਾਰੀ ਉਹ ਨਹੀਂ ਕੀਤਾ ਗਿਆ ਤੇ ਸਿਰਫ ਸਵੇਰੇ ਸ਼ਰਧਾਂਜਲੀ ਦੀ ਸ਼ੁਰੂਆਤ ਕੀਤੀ, ਸ਼ਰਧਾਂਜਲੀ ਦੇਣ ਤੋਂ ਬਾਅਦ ਕੱਲ ਤੇ ਦੁਬਾਰਾ ਰੱਖਿਆ ਗਿਆ।
ਹੂੰ
ਹੁਣ ਇੱਕ ਇਹ ਵੀ ਕਈ ਵਾਰ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਕਿ ਪਹਿਲੀ ਵਾਰ ਹੋਇਆ ਕਿ ਕਿਸੇ ਐਮਐਲਏ ਨੂੰ ਏਜੰਡਾ ਤੱਕ ਨਹੀਂ ਮਿਲਿਆ। ਆਪਾਂ ਦੇਖਦੇ ਹਾਂ ਕਿ ਕਈ ਵਾਰ ਮੀਟਿੰਗਾਂ ਹੁੰਦੀਆਂ, ਜੇ ਆਪਾਂ ਸ਼ੁਰੂਆਤ ਹੇਠਲੇ ਲੈਵਲ ਤੋਂ ਕਰ ਲਈਏ ਤਾਂ ਨਗਰ ਨਿਗਮ ਦੇ ਵਿੱਚ ਜਦੋਂ ਕੋਈ ਮੀਟਿੰਗ ਕਿਸੇ ਵੀ ਹੋਵੇ ਤਾਂ ਉੱਥੇ ਇੱਕ ਏਜੰਡਾ ਦਿੰਦਾ 2 ਦਿਨ ਪਹਿਲਾਂ, ਜਾਂ ਹਾਂ 2 ਦਿਨ ਪਹਿਲਾਂ, 3 ਦਿਨ ਪਹਿਲਾਂ, 1 ਦਿਨ ਪਹਿਲਾਂ ਏਜੰਡਾ ਦਿੱਤਾ ਜਾਂਦਾ ਤਾਂ ਕਿ ਉਹ ਜਿਹੜੇ ਉੱਥੋਂ ਦੇ ਉਹਦੇ ਮੈਂਬਰ ਨੇ, ਜੇ ਨਗਰ ਨਿਗਮ ਦਾ ਕੌਂਸਲਰ ਨੇ ਜਾਂ ਜਿਵੇਂ ਮੰਨ ਲਓ ਹੁਣ ਵਿਧਾਨ ਸਭਾ ਤਾਂ ਉਹਦੇ ਜਿਹੜੇ ਐਮਐਲਏ ਆ, ਜਾਂ ਜੇ ਕੋਈ ਤੁਹਾਡਾ ਲੋਕ ਸਭਾ ਤਾਂ ਉਹਦੇ ਐਮਪੀ, ਉਹ ਇੱਕ ਏਜੰਡਾ ਹੁੰਦਾ, ਏਜੰਡਾ ਉਹਨਾਂ ਨੂੰ ਸਰਕੂਲੇਟ ਹੁੰਦਾ ਤਾਂ ਕਿ ਉਹਨੂੰ ਉਹ ਪੜ੍ਹ ਸਕਣ।
ਹੂੰ ਆ ਜਿਹੜਾ ਤੁਹਾਡਾ ਵੀ ਆਹ ਮੁੱਦੇ ਨੇ ਬਿਲਕੁਲ। ਮੈਂ ਐਲ ਸਵਾਲ ਬਿਲਕੁਲ। ਹੂੰ
ਤਾਂ ਉਹ ਚਰਚਾ ਇਹ ਰਹੀ ਕਿ ਉਹਨਾਂ ਨੂੰ ਏਜੰਡਾ ਤੱਕ ਨਹੀਂ ਮਿਲਿਆ। ਹੁਣ ਦੂਜੀ ਗੱਲ ਠੀਕ ਹੈ ਕਿ ਏਜੰਡਾ ਦੁਪਹਿਰ ਤੋਂ ਬਾਅਦ ਅੱਜ ਮਿਲ ਗਿਆ ਹੋਏਗਾ, ਕਈ ਵਾਰ ਲੇਟ ਲਤੀਫ ਹੋ ਜਾਂਦਾ। ਤਾਂ ਕਈ ਵਾਰ ਇਹ ਹੁੰਦਾ ਕਿ ਹੁਣ ਕੱਲ ਵਾਲਾ ਜਿਹੜਾ ਇੱਕ ਦਿਨ ਆ ਇੱਕ ਦਿਨ ਦੇ ਵਿੱਚ ਕਿਹੜੇ-ਕਿਹੜੇ ਬਿੱਲ ਪਾਸ ਹੋਣਗੇ?
ਹੂੰ
ਤੁਸੀਂ ਕਿਹਾ ਕਿ ਬੇਅਦਬੀਆਂ ਵਾਲਾ, ਠੀਕ ਹੈ, ਉਹ ਬੇਅਦਬੀਆਂ ਵਾਲਾ ਆਪਾਂ ਉੱਤੇ ਜਿਹੜੀ ਗੱਲਬਾਤ ਵੀ ਕਰਾਂਗੇ, ਪਰ ਕੱਲ ਵਾਲੇ ਸੈਸ਼ਨ ਦੇ ਲਈ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਤਿਆਰੀ ਕਰੀ ਬੈਠੀਆਂ ਨੇ ਨਸ਼ਿਆਂ ਦੀ ਡਿਟੇਲ ਮੰਗਣ ਦੇ ਲਈ ਕਿ ਪੰਜਾਬ ਸਰਕਾਰ ਵਿਧਾਨ ਸਭਾ 'ਚ ਜਨਤਕ ਕਰੇ ਕਿ ਹੁਣ ਜਿਹੜਾ ਨਸ਼ਾ ਖਤਮ ਹੋ ਗਿਆ, ਕਿ ਕਲੀਨ ਚਿੱਟ ਦੇ ਰਿਹਾ ਕਿ ਪੂਰੇ ਪੰਜਾਬ 'ਚ ਨਸ਼ਾ ਕਿਤੇ ਨਹੀਂ, ਕਿਉਂਕਿ 31 ਮਈ ਡੈਡਲਾਈਨ ਦਿੱਤੀ ਗਈ ਸੀ।
ਬਿਲਕੁਲ।
ਠੀਕ, ਇਹ ਜਿਹੜਾ ਇਹਨੂੰ ਲੈਣ ਲਈ ਜਿਹੜੇ ਵਿਰੋਧੀ ਧਿਰਾਂ ਬਿਲਕੁਲ ਪੱਬਾਂ ਭਾਰ ਹੈ। ਫਿਰ ਇੱਕ ਨਵੀਂ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਜਿਹੜੀ ਚਲਾਈ ਆ, ਪਾਲਿਸੀ ਆ, ਉਹਦੇ ਉੱਪਰ ਬਹਿਸ ਕਰਨ ਦੇ ਲਈ।
ਹਾਂ ਜਿਹੜੀ ਸਰ।
ਤੀਜਾ ਬੇਅਦਬੀਆਂ ਵਾਲੇ ਮਾਮਲੇ ਦੇ ਉੱਪਰ ਲੈ ਕਰਨ ਲਈ, ਬਲਕਿ ਉਹ ਜਿਹੜੇ ਹੋਰ ਕਈ ਇਦਾਂ ਦੇ ਮੁੱਦੇ ਹੈਗੇ ਆ ਜਿਨ੍ਹਾਂ ਦੇ ਉੱਪਰ ਬਹਿਸ ਕਰਨ ਦੇ ਲਈ ਜਿਹੜੇ ਵਿਰੋਧੀ ਧਿਰਾਂ ਨੇ ਉਹ ਲਗਾਤਾਰ ਮੰਗ ਕਰਨ ਗਿਆ। ਹੁਣ ਕੱਲ ਦਿਨ ਇੱਕ ਹੈ, ਠੀਕ ਹੈ, ਅੱਜ ਦਾ ਤਾਂ ਚਲੋ ਗਿਆ, ਹੁਣ ਕੱਲ ਦਾ ਦਿਨ ਇੱਕ ਆ, ਦੋ ਰਸਤੇ ਆ।
ਹਾਂ ਬਿਲਕੁਲ, ਇੱਕ ਦਿਨ ਤਾਂ ਅੱਜ ਨਿਕਲ ਹੀ ਗਿਆ ਬਿਲਕੁਲ। ਹਾਂ ਬਿਲਕੁਲ।
ਜਾਂ ਤਾਂ ਇਹ ਹੋਏਗਾ ਕਿ ਬਹਿਸ ਹੋਏਗੀ ਨਹੀਂ, ਜੇ ਬਹਿਸ ਹੋਏਗੀ ਤਾਂ ਇੱਕ ਅੱਧੇ ਬਿੱਲ ਤੇ ਹੋ ਸਕਦੀ ਹੈ, ਜਾਂ ਫਿਰ ਜਿਹੜੀਆਂ ਵਿਰੋਧੀ ਧਿਰਾਂ ਨੇ, ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਉਹਨਾਂ ਨੂੰ ਇਹ ਲੱਗਦਾ ਕਿ ਹੁਣ ਸਾਡੀ ਗੱਲਬਾਤ ਨਹੀਂ ਸੁਣੀ ਜਾਣੀ, ਜਾਂ ਜਿਹੜਾ ਅਸੀਂ ਮੁੱਦਾ ਉਠਾ ਰਹੇ ਹਾਂ ਉੱਤੇ ਬਹਿਸ ਨਹੀਂ ਹੋਣੀ, ਜਾਂ ਬਹਿਸ ਦਾ ਸਮਾਂ ਨਹੀਂ ਹੈ, ਜਾਂ ਸਾਡੀ ਮੰਗ ਪੂਰੀ ਨਹੀਂ ਹੋਣੀ, ਜਾਂ ਸਾਨੂੰ ਸਮਾਂ ਨਹੀਂ ਮਿਲਦਾ, ਤਾਂ ਫਿਰ ਉੱਥੇ ਕੀ ਹੁੰਦਾ?
ਹੂੰ।
ਵਾਕਆਊਟ। ਵਿਰੋਧੀ ਧਿਰਾਂ ਵਾਕਆਊਟ ਕਰਦੀਆਂ ਤੇ ਫਿਰ ਸੱਤਾ ਧਿਰ, ਉਹਨਾਂ ਕੋਲ ਤਾਂ ਬਹੁਮਤ ਹੈ ਹੀ ਹੈ, ਤਾਂ ਫਿਰ ਸੱਤਾ ਧਿਰ ਜਿਹੜਾ ਬਿੱਲ ਆ ਉਹ ਪਾਸ ਕਰ ਦਿੰਦੀ ਆ।
ਹਾਂ ਬਿਲਕੁਲ, ਪਾਸ ਕਰ ਸਕਦੇ ਹਾਂ।
ਹੁਣ ਗੱਲ ਆ ਕੇ ਖੜਦੀ ਆ ਬੇਅਦਬੀਆਂ ਤੇ ਕਿ ਜਿਹੜਾ ਇਹ ਸਪੈਸ਼ਲ ਸੈਸ਼ਨ ਆ, ਵੈਸੇ ਪੰਜਾਬ ਸਰਕਾਰ ਨੇ ਹੁਣ ਤੱਕ ਆਫੀਸ਼ੀਅਲੀ ਇਹ ਨਹੀਂ ਕਿਹਾ ਕਿ ਜਿਹੜਾ ਇਹ ਸਪੈਸ਼ਲ ਸੈਸ਼ਨ ਆ ਸਿਰਫ ਤਾਂ ਸਿਰਫ ਬੇਅਦਬੀਆਂ ਲਈ ਆ, ਠੀਕ, ਅਜੇ ਤੱਕ, ਅੱਜ ਨਹੀਂ, ਅਜੇ ਤੱਕ, ਹੁਣ ਤੱਕ ਇਹ ਕਿਤੇ ਜ਼ਿਕਰ ਨਹੀਂ ਗਾ ਕਿ ਸਿਰਫ ਤਾਂ ਸਿਰਫ ਇਹ ਬੇਅਦਬੀਆਂ ਦੇ ਕਾਨੂੰਨ ਲਈ ਆ।
ਬਿਲਕੁਲ। ਹਾਂ ਬਿਲਕੁਲ, ਅੱਜ ਜ਼ਿਕਰ ਨਹੀਂ ਕੀਤਾ ਗਿਆ, ਬਿਲਕੁਲ ਠੀਕ ਹੈ। ਹੂੰ। ਵੀ
ਅੱਜ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਆ ਹਰਪਾਲ ਚੀਮਾ, ਉਹਨਾਂ ਨੇ ਕਾਫੀ ਕੁਝ ਕਿਹਾ, ਮੀਡੀਆ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਕੱਲ ਵਾਲੇ ਸੈਸ਼ਨ ਦੇ ਦਿਨ ਕਾਫੀ ਵੱਡੇ ਅਹਿਮ ਬਿੱਲ ਨੇ ਜਿਹੜੇ ਉਹ ਪਾਸ ਹੋਣਗੇ, ਪਰ ਉਹਨਾਂ ਨੇ ਦੱਸਿਆ ਇਹ ਵੀ ਨਹੀਂ ਕਿ ਕਿਹੜੇ-ਕਿਹੜੇ ਬਿੱਲ ਹੋਣਗੇ।
ਹੂੰ। ਪਾਸ ਹੋ ਸਕਦਾ।
ਤਾਂ ਫਿਰ ਬੇਅਦਬੀਆਂ ਵਾਲਾ ਮਾਮਲਾ ਕੀ ਲੇਟ ਹੋਏਗਾ?
ਹੂੰ।
ਠੀਕ ਹੈ, ਪਰ ਇੱਕ ਵਾਰ ਆਪਾਂ ਜਿਹੜੇ ਹਰਪਾਲ ਚੀਮਾ ਉਹਨਾਂ ਨੇ ਜੋ ਮੀਡੀਆ ਨਾਲ ਗੱਲਬਾਤ ਕਰਦੇ ਆ ਕਿਹਾ, ਆਪਾਂ ਉਸ ਤੇ ਇੱਕ ਵਾਰ ਨਜ਼ਰ ਜ਼ਰੂਰ ਮਾਰਦੇ ਹਾਂ।
ਪੰਜਾਬ ਨੂੰ ਸਪਸ਼ਟ ਆ, ਪੰਜਾਬ ਦੇ ਲੋਕਾਂ ਨੂੰ ਸਪਸ਼ਟ ਆ ਕਿ ਜਿਹੜਾ ਅਬੋਹਰ ਦੇ ਵਿੱਚ ਦਿਨ ਦਿਹਾੜੇ ਇੱਕ ਵਪਾਰੀ ਦਾ ਗੋਲੀਆਂ ਮਾਰ ਕੇ ਮਰਡਰ ਕੀਤਾ ਗਿਆ, ਮਾਰਿਆ ਗਿਆ, ਉਹਦੇ ਪਿੱਛੇ ਕੌਣ ਆ? ਉਹਦੇ ਪਿੱਛੇ ਗੁਜਰਾਤ ਸਰਕਾਰ ਦੇ ਵਿੱਚ, ਗੁਜਰਾਤ ਸਰਕਾਰ ਦੀ ਪ੍ਰੋਟੈਕਸ਼ਨ ਦੇ ਅਧੀਨ, ਗੁਜਰਾਤ ਸਰਕਾਰ ਦੀ ਜਿਹੜੀ ਜੇਲ੍ਹ ਆ ਉਹਦੇ ਵਿੱਚ ਬੈਠਾ ਲਾਰੈਂਸ ਬਿਸ਼ਨੋਈ ਆ। ਇਹ ਪੂਰਾ ਪੰਜਾਬ ਜਾਣਦਾਗਾ, ਪੂਰਾ ਪੰਜਾਬ ਇਹ ਵੀ ਜਾਣਦਾਗਾ ਕਿ ਗੁਜਰਾਤ ਦੇ ਅੰਦਰ ਪਿਛਲੇ 30 ਸਾਲ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ। ਪੂਰਾ ਪੰਜਾਬ ਇਹ ਵੀ ਜਾਣਦਾਗਾ, ਪੂਰੇ ਪੰਜਾਬ ਦੇ ਵਪਾਰੀ, ਪੂਰੇ ਪੰਜਾਬ ਦੇ ਲੋਕ ਇਹ ਵੀ ਜਾਣਦੇ ਨੇਗੇ ਕਿ ਗੁਜਰਾਤ ਦੇ ਦੋ ਵਿਅਕਤੀ ਸਾਡੇ ਦੇਸ਼ ਦੀਆਂ ਸਰਵਉੱਚ ਪੋਸਟਾਂ ਤੇ ਕਾਇਮ ਨੇ। ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਵੀ ਗੁਜਰਾਤ ਤੋਂ ਆਉਂਦੇ ਨੇਗੇ, ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਵੀ ਗੁਜਰਾਤ ਤੋਂ ਆਉਂਦੇ ਨੇਗੇ ਔਰ ਲਾਰੈਂਸ ਬਿਸ਼ਨੋਈ ਜਿਹੜਾ ਉਹ ਵੀ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੰਦ ਆ। ਬੜੇ ਅਫਸੋਸ ਦੀ ਗੱਲ ਆ ਕਿ ਗੁਜਰਾਤ ਦੀ ਜੇਲ੍ਹ ਦੇ ਅੰਦਰ ਤੋਂ ਬੈਠ ਕੇ ਉਹ ਵਿਅਕਤੀ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਰ ਰਿਹਾ। ਪੰਜਾਬ ਦੇ ਅੰਦਰ ਲਾਅ ਐਂਡ ਆਰਡਰ the position ਨੂੰ ਖਰਾਬ ਕਰਨ ਦੇ ਵਿੱਚ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਅਹਿਮ ਹੱਥ ਆ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਅਹਿਮ ਰੋਲ ਅਦਾ ਕਰ ਰਹੀ ਆ। ਕਿਉਂ ਪ੍ਰੋਟੈਕਸ਼ਨ ਦਿੱਤੀ ਗਈ ਆ? ਕਿਉਂ ਨਹੀਂ ਅਦਾਲਤਾਂ ਦੇ ਹਵਾਲੇ ਲਾਰੈਂਸ ਬਿਸ਼ਨੋਈ ਨੂੰ ਕੀਤਾ ਜਾਂਦਾ? ਕਿਉਂ ਜੇਲ੍ਹ ਦੇ ਅੰਦਰ ਰੱਖਿਆ ਹੋਇਆਗਾ? ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਗੁੰਡਿਆਂ ਨੂੰ ਪਾਲ ਕੇ ਜਿਹੜੇ ਆਪੋਜੀਸ਼ਨ ਦੇ ਸਟੇਟ ਨੇ, ਜਿਹੜੇ ਵਿਰੋਧੀ ਧਿਰ ਦੀਆਂ ਸਰਕਾਰ ਪਾਰਟੀਆਂ ਦੇ ਸਟੇਟ ਨੇਗੇ, ਉਹਨਾਂ ਦੇ ਅੰਦਰ ਗੜਬੜ ਪੈਦਾ ਕਰਨਾ ਚਾਹੁੰਦੀ ਆ, ਉਹਨਾਂ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਕਰਨਾ ਚਾਹੁੰਦੀ ਆ। ਪਰ ਲੇਕਿਨ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਇੱਕ ਸ਼ਕਤੀਸ਼ਾਲੀ, ਇੱਕ ਤਾਕਤਵਰ ਸਰਕਾਰ ਬਣਾਈ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਬਿਲਕੁਲ ਪੰਜਾਬ ਦੇ ਅੰਦਰ ਕਿਸੇ ਨੂੰ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਊਗੀ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਗੁੰਡਾ ਗਾ, ਚਾਹੇ ਉਹ ਕਾਂਗਰਸ ਪਾਰਟੀ ਦਾ ਗੁੰਡਾ ਗਾ, ਚਾਹੇ ਉਹ ਅਕਾਲੀ ਦਲ ਦਾ ਗੁੰਡਾ ਗਾ, ਚਾਹੇ ਉਹ ਕੋਈ ਹੋਰ ਸਮਾਜ ਵਿਰੋਧੀ ਅਨਸਰ ਆ, ਜਿਹੜਾ ਵੀ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੀ ਕਾਰਵਾਈ ਕਰੂਗਾ ਉਹਦੇ ਖਿਲਾਫ ਸਰਕਾਰ ਜਿਹੜਾ ਉਹ ਸਖਤ ਐਕਸ਼ਨ ਲਊ। ਉਹਨੇ ਵੀ ਕਿਸੇ ਵੀ ਤਰੀਕੇ ਨਾਲ ਬਖਸ਼ਿਆ ਨਹੀਂ ਜਾਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਊਗਾ ਔਰ ਪੰਜਾਬ ਦੀ ਲਾਅ ਐਂਡ ਆਰਡਰ the position ਨੂੰ ਬਣਾ ਕੇ ਰੱਖਣਾ ਸਾਡਾ ਕਾਨੂੰਨੀ ਹੱਕ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨੇ ਮੈਂਡੇਟ ਦਿੱਤਾਗਾ। ਪਰ ਲੇਕਿਨ ਦੇਸ਼ ਜਾਣਦਾਗਾ ਕਿ ਥੋੜ੍ਹੇ ਦਿਨ ਪਹਿਲਾਂ, ਕੱਲ੍ਹ ਜਾਂ ਪਰਸੋਂ ਤੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਚਾਹੇ ਉਹ ਦਿੱਲੀ ਦੇ ਮੰਤਰੀ ਨੇ, ਚਾਹੇ ਉਹ ਪੰਜਾਬ ਦੇ ਸੰਤਰੀ ਨੇ, ਚਾਹੇ ਉਹਨਾਂ ਦੇ ਪੰਜਾਬ ਦੇ ਐਮਐਲਏ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ ਐਮਐਲਏ ਨੇਗੇ, ਚਾਹੇ ਉਹ ਕਾਂਗਰਸ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਨੇ, ਮੈਂ ਸਮਝਦਾ ਉਹ ਸਾਰੇ ਉਹਨਾਂ ਗੁੰਡਿਆਂ ਨੂੰ ਪ੍ਰੋਟੈਕਸ਼ਨ 'ਚ ਲੱਗੇ ਹੋਏ ਨੇਗੇ, ਉਹਨਾਂ ਗੁੰਡਿਆਂ ਦੇ ਹੱਕ 'ਚ ਬੋਲ ਰਹੇ ਨੇਗੇ, ਉਹਨਾਂ ਸਮਾਜ ਵਿਰੋਧੀ ਲੋਕਾਂ ਦੇ ਹੱਕ 'ਚ ਬੋਲ ਰਹੇ ਨੇਗੇ। ਜਦੋਂ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਜਦੋਂ ਅਸੀਂ ਵੱਡੇ ਵੱਡੇ ਮਗਰਮੱਛ ਫੜਨੇ ਸ਼ੁਰੂ ਕੀਤੇ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ, ਤਾਂ ਉਸ ਸਮੇਂ ਵੀ ਕਾਂਗਰਸ ਪਾਰਟੀ ਦਾ ਦਰਦ ਛਲਕਿਆ, ਤਾਂ ਉਸ ਸਮੇਂ ਵੀ ਕਾਂਗਰਸ ਪਾਰਟੀ ਵਾਲੇ ਰੋਣ ਪਿੱਟਣ ਲੱਗੇ ਕਿ ਕਿਉਂ ਸਾਡੇ ਸਾਥੀਆਂ ਨੂੰ ਫੜ ਰਹੇ ਹੋਗੇ। ਤਾਂ ਉਸੇ ਸਮੇਂ ਅਕਾਲੀ ਦਲ ਧਰਨੇ ਦੇਣ ਲੱਗਿਆ। ਉਹ ਅਕਾਲੀ ਦਲ ਜਿਹੜਾ ਕਦੇ ਗੁਰਦੁਆਰਿਆਂ ਦੀ ਮਰਿਆਦਾ ਦੇ ਲਈ ਲੜਿਆ, ਉਹ ਅਕਾਲੀ ਦਲ ਜਿਹੜਾ ਪੰਥ ਦੀ ਚੜ੍ਹਦੀ ਕਲਾ ਲਈ ਲੜਿਆ, ਉਹ ਅਕਾਲੀ ਦਲ ਜਿਹੜਾ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਲਈ ਲੜਿਆ, ਉਹ ਕੀ ਲਈ ਲੜ ਰਿਹਾ ਸੀ ਅੱਜ ਪੰਜਾਬ ਦੇ ਅੰਦਰ? ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਸੜਕਾਂ ਤੇ ਆਇਆ ਸੀ।
ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਆਇਆ ਸੀ, ਉਸੇ ਤਰੀਕੇ ਕਾਂਗਰਸ ਪਾਰਟੀ ਜਿਹੜੀ ਆ ਉਹ ਵੀ ਡਰੱਗ ਮਾਫੀਆ ਦੇ ਹੱਕ ਵਿੱਚ ਆਈ ਸੀਗੀ। ਔਰ ਉਸੇ ਤਰੀਕੇ ਅੱਜ ਜਿਹੜੇ ਲੋਕ ਪੰਜਾਬ ਦੇ ਅੰਦਰ ਸ਼ਰੇਆਮ ਗੋਲੀਆਂ ਮਾਰਦੇ ਨੇਗੇ, ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਅੱਜ ਪੂਰੀ ਕਾਂਗਰਸ ਪਾਰਟੀ ਦੇ ਨੇਤਾ, ਅੱਜ ਅਕਾਲੀ ਦਲ ਦੇ ਨੇਤਾ, ਅੱਜ ਭਾਰਤੀ ਜਨਤਾ ਪਾਰਟੀ ਦੇ ਨੇਤਾ ਕਿਸੇ ਨਾ ਕਿਸੇ ਰੂਪ ਦੇ ਅੰਦਰ, ਸਿੱਧੇ ਰੂਪ ਵਿੱਚ, ਅਸਿੱਧੇ ਰੂਪ ਦੇ ਵਿੱਚ ਉਹਨਾਂ ਗੁੰਡਿਆਂ ਦੀ ਮਦਦ ਕਰ ਰਹੇ ਨੇਗੇ। ਪਰ ਲੇਕਿਨ ਮੈਂ ਇੱਕ ਵਾਰ ਫੇਰ ਦੁਹਰਾਉਣਾਗਾ ਕਿ ਬਿਲਕੁਲ ਪੰਜਾਬ ਸਰਕਾਰ ਠੋਕ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੂਗੀ ਜਿਹੜੇ ਡਰੱਗ ਮਾਫੀਆ ਚਲਾਉਂਦੇ ਨੇ, ਜਿਹੜੇ ਗੁੰਡੇ ਨੇ, ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਜੋ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਦਾਅਵਾ ਕੀਤਾ ਕਿ ਅਹਿਮ ਜਿਹੜੇ ਬਿੱਲ ਨੇ ਉਹ ਕੱਲ੍ਹ ਪਾਸ ਕੀਤੇ ਜਾਣਗੇ, ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇਗੀ ਤੇ ਨਾਲੇ ਵਿਰੋਧੀਆਂ ਤੇ ਵੀ ਜਿਹੜੇ ਨੇ ਉਹ ਵਰਦੇ ਨਜ਼ਰ ਆਏ ਨੇ, ਪ੍ਰਤਾਪ ਸਿੰਘ ਬਾਜਵਾ ਤੇ ਵੀ ਵਰਦੇ ਨਜ਼ਰ ਆਏ ਨੇ ਤੇ ਬੇਅਦਬੀ ਦੇ ਇਸ਼ੂ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ। ਹੁਣ ਰੁਪਾਣਾ ਜੀ, ਆਪਾਂ ਮੈਨੂੰ ਲੱਗਦਾ ਇੱਕ ਸਮਾਂ ਛੋਟਾ ਜਿਹਾ ਬ੍ਰੇਕ ਦਾ ਹੋ ਗਿਆ। ਬ੍ਰੇਕ ਤੋਂ ਆਪਾਂ ਇੱਕ ਜਾਣਕਾਰੀ ਜਿਹੜੀ ਹੈ ਆਪਾਂ ਇਹ ਸਾਂਝੀ ਕਰਾਂਗੇ ਕਿ ਖਾਸ ਤੌਰ ਤੇ ਵੀ ਵਾਕਈ ਜੇਕਰ ਬੇਅਦਬੀਆਂ ਦਾ ਇਸ਼ੂ ਹੈ ਕਿ ਜੇਕਰ ਇਹ ਮਤਾ ਲਿਆਂਦਾ ਜਾਂਦਾ ਹੈ ਕਿ ਉਹ ਪਾਸ ਹੋਵੇਗਾ, ਕਿ ਇੰਨਾ ਸੌਖਾ ਹੈ ਪਾਸ ਹੋਣਾ?
ਨਹੀਂ ਨਹੀਂ, ਉਹ ਦੇਖੋ ਗੱਲ ਅਮਰਜੀਤ, ਠੀਕ ਹੈ, ਤੁਸੀਂ ਕਿਹਾ ਕਿ ਬਿੱਲ ਪਾਸ ਹੋਏਗਾ ਕਿ ਨਹੀਂ।
ਹੂੰ
ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਹਰ ਇੱਕ ਬਿੱਲ ਬਹੁਮਤ ਨਾਲ ਪਾਸ ਹੁੰਦਾ ਹੈ।
ਹੂੰ
ਵਿਧਾਨ ਸਭਾ ਦੇ ਵਿੱਚ ਸੱਤਾ ਧਿਰ ਕੋਲ ਬਹੁਮਤ ਹੈ। ਕਾਂਗਰਸ, ਅਕਾਲੀ ਦਲ, ਬੀਜੇਪੀ ਅਗਰ ਵਾਕਆਊਟ ਕਰ ਜਾਂਦੇ ਆ ਤਾਂ ਵੀ ਬਹੁਮਤ ਦੇ ਨਾਲ ਉਹ ਬਿੱਲ ਪਾਸ ਹੋ ਜਾਏਗਾ।
ਹੂੰ ਪਾਸ ਹੋ ਜਾਏਗਾ।
ਪਰ ਗੱਲ ਇਹ ਆ ਕਿ ਉਸ ਬਿੱਲ ਦੇ ਵਿੱਚ ਹੈ ਕੀ ਆ, ਉਸ ਬਿੱਲ ਦੇ ਵਿੱਚ ਹੈ ਕੀ ਆ।
ਹੂੰ
ਕਈ ਵਾਰ ਕਾਨੂੰਨ ਬਿੱਲ ਜਦੋਂ ਜਿਹੜਾ ਬਿੱਲ ਹੁੰਦਾ ਬਾਅਦ ਚ ਕਾਨੂੰਨ ਦੀ ਸ਼ਕਲ ਲੈ ਲੈਂਦਾ, ਤਾਂ ਉਸ ਤੋਂ ਬਾਅਦ ਉਹਨਾਂ ਚੀਜ਼ਾਂ ਦੀ ਦੁਰਵਰਤੋਂ ਹੁੰਦੀ ਹੈ।
ਹੂੰ
ਜੇ ਬੇਅਦਬੀਆਂ ਵਾਲਾ ਬਿੱਲ ਕਾਨੂੰਨ ਬਣਦਾ ਹੈ, ਵੈਸੇ ਤਾਂ ਇਸ ਤੋਂ ਪਹਿਲਾਂ ਦੋ ਵਾਰ ਸਰਕਾਰਾਂ ਨੇ, ਜਿਵੇਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਕਿ 2018, 2016, 16 ਦੇ ਵਿੱਚ ਅਕਾਲੀ ਦਲ ਨੇ, 18 ਦੇ ਵਿੱਚ ਕਾਂਗਰਸ ਨੇ ਬੇਅਦਬੀਆਂ ਨੂੰ ਲੈ ਕੇ ਸਖਤ ਕਾਨੂੰਨ ਲਿਆਂਦੇ, ਤਾਂ ਉਹ ਕਾਨੂੰਨ ਇੱਥੋਂ ਪਾਸ ਹੋ ਕੇ ਚਲੇ ਗਏ ਤੇ ਕੇਂਦਰ ਤੋਂ ਪਾਸ ਹੋ ਕੇ ਪਾਸ ਨਹੀਂ ਹੋਏ, ਬਿਨਾਂ ਪਾਸ ਹੋਏ ਵਾਪਸ ਹੋ ਗਏ।
ਹੂੰ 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 ਵਾਪਸ ਨਹੀਂ ਹੋਏ, ਵਾਪਸ ਆ ਗਏ ਸੀ।
ਅੱਜ ਤੱਕ ਉਹਦਾ ਪੰਜਾਬੀਆਂ ਨੂੰ ਜਨਤਕ ਨਹੀਂ ਕੀਤਾ ਸਰਕਾਰਾਂ ਨੇ, ਕਿਸੇ ਨੇ ਵੀ ਜਿੰਨੀਆਂ ਆਈਆਂ, ਵੀ ਉਹ ਬਿੱਲ ਵਾਪਸ ਕਿਉਂ ਆਏ ਸੀ ਜਾਂ ਕੀ ਉਹਨਾਂ ਦਾ ਰਿਵਿਊ ਕੀਤਾ, ਕੀ ਉਹਦੇ ਤੇ ਜਿਹੜੇ ਆਬਜੈਕਸ਼ਨ ਲਾ ਕੇ ਵਾਪਸ ਆਇਆ ਸੀ ਉਹ ਆਬਜੈਕਸ਼ਨ ਲਾ ਕੇ ਜਿਹੜੇ ਕਲੀਅਰ ਕਰਕੇ ਵਾਪਸ ਭੇਜੇ ਆ।
ਬਿਲਕੁਲ।
ਹੁਣ ਜੇ ਇਹ ਕਾਨੂੰਨ ਬਣਦਾ ਸਖਤ ਕਾਨੂੰਨ,
ਆ ਮੈंने ਮੇਰਾ ਬਾਣਾ ਰੁਪਾਣਾ ਜੀ ਇਹੀ ਹੈ ਆਪਾਂ ਨੇ, ਕਿਉਂਕਿ ਨਾ ਮੈਂ ਕੱਲ੍ਹ ਹੀ ਗੱਲ ਕਰ ਰਿਹਾ, ਸਮਾਂ ਇੱਕ ਛੋਟੇ ਜਿਹੇ ਆਪਾਂ ਬ੍ਰੇਕ ਲੈ ਲਈਏ, ਬ੍ਰੇਕ ਤੋਂ ਬਾਅਦ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਕਿ ਇੰਨਾ ਸੌਖਾ ਹੈਗਾ ਕਾਨੂੰਨ ਬਣਾਉਣਾ ਕਿ ਇਸ ਤੇ ਉੱਪਰ ਇਹ ਵੀ ਸਾਰਿਆਂ ਦੀ ਸਹਿਮਤੀ ਹੋ ਸਕਦੀ ਹੈ। ਜੇਕਰ ਕਾਨੂੰਨ ਬਣਦਾ ਹੈ ਕਿ ਸਾਰੇ ਜਥੇਬੰਦੀਆਂ ਲਾਗੂ ਹੋਣਗੀਆਂ, ਕਿ ਧਾਰਮਿਕ ਸ਼ਖਸੀਅਤਾਂ ਲਾਗੂ ਹੋਣਗੀਆਂ, ਕਿਉਂਕਿ ਇੱਕ ਧਰਮ ਦਾ ਮਸਲਾ ਨਹੀਂ ਹੈ ਇਹ, ਸਾਰੇ ਧਰਮਾਂ ਦੀ ਗੱਲ ਕੀਤੀ ਜਾਵੇ, ਉਹਦੇ ਵਿੱਚ ਹਿੰਦੂ ਧਰਮ ਵੀ ਹੈ, ਮੁਸਲਿਮ ਭਾਈਚਾਰੇ ਦੇ, ਈਸਾਈ ਧਰਮ ਵੀ ਹੈ, ਸਿੱਖ ਧਰਮ ਵੀ ਹੈ, ਸਾਰੇ ਧਰਮਾਂ ਦਾ ਜਿਹੜਾ ਇੱਕ ਕਾਨੂੰਨ ਸਾਂਝਾ ਬਣਨਾ ਹੈ ਕਿ ਵਾਕਈ ਉਹ ਸਹਾਈ ਹੋਵੇਗਾ। ਰੁਪਾਣਾ ਜੀ, ਸਭ ਤੋਂ ਪਹਿਲਾਂ ਕਿਉਂਕਿ ਲੋਕਾਂ ਦੀ ਜਿਹੜੀ ਨਜ਼ਰਾਂ ਨੇ ਖਾਸ ਤੌਰ ਤੇ ਬੇਅਦਬੀ ਦੇ ਇਸ਼ੂ ਨੂੰ ਲੈ ਕੇ ਨੇ, ਕਿਉਂਕਿ ਸਾਰਿਆਂ ਨੂੰ ਲਗਾਤਾਰ ਮੀਡੀਆ ਦੇ ਵਿੱਚ ਇਹੀ ਜਿਹੜੀ ਰਿਪੋਰਟਾਂ ਆ ਰਹੀਆਂ ਨੇ, ਅਖਬਾਰਾਂ ਦੇ ਚੈਨਲ ਦੇ ਵਿੱਚ ਕੋਈ ਵੱਡਾ ਕਾਨੂੰਨ ਲੈ ਕੇ ਆ ਰਹੇ ਨੇ, ਵੱਡਾ ਕਾਨੂੰਨ ਲੈ ਕੇ ਆ ਰਹੇ। ਜੇ ਇਸ ਦੇ ਉੱਪਰ ਸਹਿਮਤੀ ਹੁੰਦੀ ਹੈ ਕਿ ਇੰਨਾ ਸੁੱਖ ਹੈਗਾ ਕਿ ਉਹ ਕਾਨੂੰਨ ਇੰਨੀ ਤਰੀਕੇ ਨਾਲ ਲਾਗੂ ਹੋ ਸਕੇ ਕਿ ਸਾਰੇ ਜਥੇਬੰਦੀਆਂ ਲਾਗੂ ਕਰਵਾ ਸਕਣਗੀਆਂ, ਕਿ ਸਹਾਈ ਹੋ ਸਕਣਗੀਆਂ?
ਦੇਖੋ, ਪਹਿਲੀ ਗੱਲ ਤਾਂ ਇਹ ਕਿ ਕਾਨੂੰਨ ਲਾਗੂ ਕਰਨਾ ਪੰਜਾਬ ਸਰਕਾਰ ਦੇ ਹੱਥ 'ਚ ਨਹੀਂ। ਪੰਜਾਬ ਸਰਕਾਰ ਤੋਂ ਬਿੱਲ ਪਾਸ ਕਰਕੇ ਭੇਜੇਗੀ ਕੇਂਦਰ ਕੋਲ, ਉਸ ਤੋਂ ਬਾਅਦ ਉੱਥੋਂ ਜਾ ਕੇ ਰਾਸ਼ਟਰਪਤੀ ਕੋਲ ਜਾਏਗੀ, ਉਹ ਰਾਸ਼ਟਰਪਤੀ ਦੀ ਮੋਹਰ ਲੱਗੇਗੀ, ਫਿਰ ਉਹ ਕਾਨੂੰਨ ਬਣੇਗਾ।
ਹਾਂ, ਲੰਬਾ ਪ੍ਰੋਸੈਸ ਹੈ।
ਜੇ ਤਾਂ ਆਪਾਂ ਇਹੀ ਗੱਲ ਕਹਿਣੀ ਹੈ ਕਿ ਦੇਖੋ ਜੀ ਅਸੀਂ ਤਾਂ ਪਾਸ ਕਰਕੇ ਭੇਜਤਾ, ਤੇ ਆਪਾਂ ਉਸ ਤੋਂ ਬਾਅਦ ਇਹ ਗੱਲ ਕਹਿਣੀ ਹੈ ਕਿ ਸੈਂਟਰ ਨੇ ਰੋਕ ਲਿਆ, ਕੇਂਦਰ ਨੇ ਰੋਕ ਲਿਆ, ਰਾਸ਼ਟਰਪਤੀ ਨੇ ਨਹੀਂ ਮੋਹਰ ਲਾਈ, ਜਿਵੇਂ ਪਹਿਲਾਂ ਹੋਇਆ, ਉਹ ਇੱਕ ਵੱਖਰੀ ਗੱਲ ਆ।
ਹਾਂ ਹਾਂ, ਜਿਵੇਂ ਪਹਿਲਾਂ ਹੋਇਆ, ਬਿਲਕੁਲ।
ਕਾਨੂੰਨ ਬਣ ਗਿਆ ਤੇ ਉਸ ਤੋਂ ਬਾਅਦ ਉਹ ਲਾਗੂ ਹੋ ਗਿਆ ਤੇ ਉਹਦੀ ਦੁਰਵਰਤੋਂ ਨਾ ਹੋਵੇ, ਇਹਦੇ ਲਈ ਆਪਾਂ ਕੀ ਕਰ ਰਹੇ ਹਾਂ ਤੇ ਉਹਦੇ ਲਈ ਆਪਾਂ ਕੀ ਕਲੋਜ਼ ਰੱਖੇ ਆ।
ਇਹ ਵੀ
ਕਾਨੂੰਨ ਹੁਣ ਤੱਕ ਕਈ ਬਣੇ, ਜਿਵੇਂ ਹੁਣ SC ST act ਹੈ, ਉਸ ਤੋਂ ਬਾਅਦ ਡੌਰੀ ਐਕਟ ਦਾ ਕਾਨੂੰਨ ਸੀ ਦਹੇਜ ਵਾਲਾ, ਉਹਦੀ ਕਿੰਨੇ ਦੁਰਵਰਤੋਂ ਹੋਈ।
ਬਿਲਕੁਲ।
ਦੁਰਵਰਤੋਂ ਦੇ ਨਾਲ ਨਾਲ ਹੌਲੀ ਹੌਲੀ ਜਦੋਂ ਪੁਲਿਸ ਨੂੰ ਜਾਂ ਸਰਕਾਰਾਂ ਨੂੰ ਲੱਗਦਾ ਕਿ ਇਹ ਕਾਨੂੰਨ ਦੀ ਦੁਰਵਰਤੋਂ ਹੋ ਰਹੀ ਹੈ, ਤੇ ਫਿਰ ਪੁਲਿਸ ਉਸ ਦੇ ਉੱਪਰ ਕਾਰਵਾਈ ਕਰਨਾ ਆਪਣੇ ਆਪ ਬੈਕ ਤੇ ਆ ਜਾਂਦੀ ਹੈ।
ਮੰਨ ਹੈ।
ਠੀਕ ਹੈ, ਇਹਨਾਂ ਕਾਨੂੰਨਾਂ ਦੀ ਵੀ ਬਹੁਤ ਜਿਹੜੀ ਇੱਕ ਦੁਰਵਰਤੋਂ ਹੁਣ ਤੱਕ ਹੋਈ ਹੈ। ਸਖਤ ਕਾਨੂੰਨ ਜਿਹੜੀਆਂ ਬੁਰਾਈਆਂ ਨੇ ਉਹ ਰੋਕਣ ਲਈ ਬਣਨੇ ਚਾਹੀਦੇ ਆ,
ਹੂੰ
ਪਰ ਬੇਅਦਬੀ ਦਾ ਮਾਮਲਾ ਜਿਹੜਾ ਹੁਣ ਗੱਲ ਚੱਕਰ ਇੱਥੇ ਫਸ ਰਿਹਾ ਕਿ ਬੇਅਦਬੀ ਰੋਕਣ ਦੇ ਲਈ ਆਪਾਂ ਧਰਮ ਸਾਰੇ ਬਰਾਬਰ ਹੈ, ਗ੍ਰੰਥ ਸਾਰੇ ਬਰਾਬਰ ਆ।
ਹੂੰ ਬਿਲਕੁਲ।
ਆਪਾਂ ਕਿਸੇ ਵੀ ਧਰਮ ਦੇ ਗ੍ਰੰਥ ਬਾਰੇ ਕੋਈ ਗਲਤ ਟਿੱਪਣੀ ਨਾ ਕੋਈ ਕਰਦਾ ਤੇ ਨਾ ਕਰਨੀ ਚਾਹੁੰਦੇ ਆ, ਸਾਰੇ ਬਰਾਬਰ ਆ। ਪਰ ਇੱਕ ਗੱਲ ਜ਼ਰੂਰ ਜਿਹੜੀ ਹੈ ਉਹ ਕਰਨੀ ਪੈਣੀ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਿਰਫ ਤਾਂ ਸਿਰਫ SGPC ਪ੍ਰਕਾਸ਼ਿਤ ਕਰਦੀ ਹੈ, ਤੇ ਜਦੋਂ ਕਿਸੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਾਪਤ ਕਰਨਾ, ਉਹਦੇ ਲਈ ਬਹੁਤ ਪ੍ਰਕਿਰਿਆਵਾਂ ਨੇ ਜਿਹਦੇ ਚੋਂ ਗੁਜ਼ਰਨਾ ਪੈਂਦਾ ਤੇ ਉਹਦੇ ਤੇ ਨੰਬਰ ਵੀ ਲੈਦੇ, ਤੇ ਜੇਕਰ ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਤੇ ਬੇਅਦਬੀ ਕਿਸੇ ਘਰ 'ਚ ਵੀ ਹੋ ਰਹੀ ਹੈ ਤਾਂ ਉੱਥੋਂ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਵਾਪਸੀ ਲੈ ਕੇ ਕਿਵੇਂ ਜਾਣਾ, ਉਹ ਵੀ ਇੱਕ ਮਰਿਆਦਾ।
ਹੂੰ ਹੂੰ ਹਾਂ ਬਿਲਕੁਲ। ਬਿਲਕੁਲ।
ਠੀਕ, ਹਰ ਇੱਕ ਚੀਜ਼ ਮਰਿਆਦਾ ਦੇ ਤਹਿਤ ਹੈ। ਪਰ ਜਦੋਂ ਗੱਲ ਇਹ ਆ ਜਾਂਦੀ ਹੈ ਕਿ ਕਿਸੇ ਵੀ ਧਰਮ ਦੇ, ਚਲੋ ਆਪਾਂ ਉਹਨੂੰ ਇਹ ਨਹੀਂ ਕਹਿੰਦੇ ਗਲਤ ਹੈ, ਪਰ ਜਦੋਂ ਕਿਸੇ ਕੁਰਾਨ, ਗੀਤਾ ਜਾਂ ਆਪਾਂ ਬਾਈਬਲ ਦੀ ਗੱਲ ਕਰਦੇ ਹਾਂ ਤਾਂ ਬਾਈਬਲ, ਕੁਰਾਨ, ਗੀਤਾ ਇਹਨੂੰ ਆਪਾਂ ਕਿਸੇ ਦੁਕਾਨ ਤੋਂ ਵੀ ਕਈ ਵਾਰ ਖਰੀਦ ਸਕਦੇ ਹਾਂ।
ਹੂੰ
ਆਮ ਲੋਕ ਆਪਾਂ ਦੇਖਦੇ ਹਾਂ ਕਿ ਕਈ ਵਾਰ ਕਿਸੇ ਧਾਰਮਿਕ ਦੁਕਾਨਾਂ ਉੱਥੋਂ ਮਿਲ ਜਾਂਦੀ ਹੈ। ਤਾਂ ਹੁਣ ਗੁਰੂ ਗ੍ਰੰਥ ਸਾਹਿਬ ਤਾਂ ਮਿਲਦਾ ਤੁਹਾਨੂੰ ਬਹੁਤ ਪ੍ਰਕਿਰਿਆਵਾਂ ਚੋਂ ਲੰਘ ਕੇ ਮਰਿਆਦਾ ਦੇ ਨਾਲ, ਤੇ ਦੂਜੇ ਪਾਸੇ ਜਿਵੇਂ ਆਪਾਂ ਗੱਲ ਕੀਤੀ ਆ ਬਾਈਬਲ ਤੇ ਇਹਦੇ ਆਪਾਂ ਗੀਤਾ ਜਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆਮ ਤੁਹਾਨੂੰ ਜਿਹੜੇ ਗ੍ਰੰਥ ਨੇ ਇਹ ਅਵੇਲੇਬਿਲਟੀ ਹੈ ਇਹਦੀ, ਤਾਂ ਫਿਰ ਇਹਨਾਂ ਦੀ ਬੇਅਦਬੀ ਕਰਨੀ ਸੌਖੀ ਆ।
ਹੂੰ ਹੂੰ
ਤੁਸੀਂ ਜਿੱਥੋਂ ਮਰਜ਼ੀ ਦੁਕਾਨ ਤੋਂ ਲਓ ਤੇ ਜਾ ਕੇ ਬੇਅਦਬੀ ਕਰ ਦਿਓ। ਜਦੋਂ ਦੁਕਾਨ ਤੋਂ ਲਓਗੇ ਤੇ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਉਸ ਤੁਹਾਡਾ ਕੋਈ ਰਿਕਾਰਡ ਨਹੀਂ ਹੈਗਾ, ਠੀਕ, ਤੁਹਾਡਾ ਕੋਈ ਉਹਦੇ ਉੱਪਰ ਉਹ ਚੀਜ਼ ਨਹੀਂ ਹੈਗੀ।
ਹੂੰ। ਹਾਂ, ਤੁਹਾਡਾ ਕਿਹੜਾ ਕੋਈ।
ਗੁਰੂ ਗ੍ਰੰਥ ਸਾਹਿਬ ਜਦੋਂ ਤੁਸੀਂ ਲੈਣਾ, ਉਹਦਾ ਤੁਹਾਡਾ ਸਾਰਾ ਰਿਕਾਰਡ ਆ, ਤੁਹਾਡਾ ਸਾਰਾ ਉਹ ਚੀਜ਼ ਆ।
ਹਾਂ ਬਿਲਕੁਲ, ਮੈਂਬਰ ਦੇ ਸਾਈਨ ਹੋਣਗੇ, ਐਸਜੀਪੀਸੀ ਮਾਰਕ ਕਰੇਗੀ, ਉਹ ਜਗ੍ਹਾ ਤੇ ਜਾ ਕੇ, ਉਹੀ ਕਹਿਣਾ, ਉਹ ਜਗ੍ਹਾ ਤੇ ਜਾਣਗੇ, ਉਸ ਤੋਂ ਬਾਅਦ ਸਾਰਾ ਚੈੱਕ ਹੋਊਗਾ ਕਿ ਸਮਰੱਥਾ ਹੈਗੀ ਉਹਦੀ ਰੱਖਣ ਦੀ ਕਿ ਨਹੀਂ ਹੈਗੀ।
ਮੈਂ ਉਹੀ ਕਹਿ ਰਿਹਾ, ਤਾਂ ਰੱਖਣ ਦੀ ਕਿ ਨਹੀਂ ਹੈਗੀ, ਮਰਿਆਦਾ ਕੀ ਹੈ।
ਹਾਂ ਬਿਲਕੁਲ,
ਤਾਂ ਹੁਣ ਕੀ ਜਿਹੜਾ ਇਹ ਬੇਅਦਬੀ ਵਾਲਾ ਕਾਨੂੰਨ ਬਣੇਗਾ, ਕੀ ਸਾਰੇ ਅਲੱਗ-ਅਲੱਗ ਹੋਏਗਾ? ਨਹੀਂ। ਜੇ ਤੁਸੀਂ ਕਾਨੂੰਨ ਅਲੱਗ ਬਣਾਓਗੇ ਤਾਂ ਫਿਰ ਵੀ ਤੁਹਾਡੇ ਤੇ ਇਹ ਇਲਜ਼ਾਮ ਲੱਗਿਆ ਕਿ ਤੁਸੀਂ ਸਿੱਖਾਂ ਲਈ ਤੇ ਹਿੰਦੂ ਧਰਮ ਦੇ ਨਾਲ ਵਿਤਕਰਾ ਕਰ ਰਹੇ ਹੋ, ਧਰਮਾਂ ਨਾਲ ਵਿਤਕਰਾ ਕਰ ਰਹੇ ਹੋ।
ਇਹ ਧਰਮਾਂ ਦੇ ਨਾਲ, ਹਾਂ ਵੀ ਧਰਮਾਂ ਨਾਲ ਵਿਤਕਰਾ ਕਰ, ਠੀਕ ਆ।
ਫਿਰ ਹੁਣ ਜਦੋਂ ਕੱਲ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਮੰਗ ਕਰ ਰਹੇ ਸੀ ਕਿ ਬੇਅਦਬੀਆਂ ਦੇ ਮਾਮਲੇ ਜਦੋਂ ਕੋਈ ਬੇਅਦਬੀ ਕਰਦਾ ਉਹਦੇ ਉੱਪਰ ਫਾਂਸੀ ਦੀ ਸਜ਼ਾ ਮੌਤ ਦੀ ਹੋਣੀ ਚਾਹੀਦੀ ਆ।
ਹਾਂ ਬਿਲਕੁਲ ਬਿਲਕੁਲ।
ਗੱਲ ਠੀਕ ਹੈ, ਅਸੀਂ ਸਹਿਮਤ ਹਾਂ ਨਾਲ, ਹਰ ਇੱਕ ਸਹਿਮਤ ਆ, ਪਰ ਸਿੱਖ ਧਰਮ ਹੁਣ ਤੱਕ ਜਿੰਨੇ ਨੁਮਾਇੰਦੇ ਆਏ ਆ ਫਾਂਸੀ ਦਾ ਵਿਰੋਧ ਕਰਦੇ ਆਏ ਆ।
ਅੱਛਾ।
ਉਹਦੇ 'ਚ ਚਾਹੇ ਤੁਸੀਂ ਆਪਾਂ ਜਿਹੜਾ ਕੁਝ ਪਿੱਛੇ ਜਾਈਏ, ਜਿਹੜਾ ਬੰਦੀ ਸਿੰਘ ਵਾਲਾ ਮਾਮਲਾ ਵੀ ਉਹਨੂੰ ਆਪਾਂ ਉਹ ਜ਼ਿਕਰ ਕਰ ਸਕਦੇ ਹਾਂ, ਉਹਦਾ 'ਚ ਚੱਲਿਆ ਬਿਲਕੁਲ।
ਹਾਂ ਬਿਲਕੁਲ, ਬੜਾ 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 ਚੱਲਿਆ, ਕਿਉਂਕਿ ਜਿਸ ਤਰ੍ਹਾਂ ਆਪਾਂ ਭਾਈ ਬਲਵੰਤ ਸਿੰਘ ਰਾਜੂਆਣਾ ਜਾਂ ਹੋਰ ਬੰਦੀ ਸਿੰਘ।
ਵਿਦੇਸ਼ਾਂ ਦੇ ਵਿੱਚ, ਬਹੁਤੇ ਵਿਦੇਸ਼ਾਂ ਦੇ ਵਿੱਚ ਇਦਾਂ ਦੇ ਜਿੱਥੇ ਫਾਂਸੀ ਹੈ ਹੀ ਨਹੀਂ। USA ਵਰਗੇ ਹੋਰ ਕਈ ਇਦਾਂ ਦੇ ਜਿਹੜੇ ਦੇਸ਼ ਹੈਗੇ ਆ, ਕੰਟਰੀਆਂ ਹੈਗੀਆਂ, ਜਦੋਂ ਉਹ ਕਿਸੇ ਅਪਰਾਧੀ ਨੂੰ ਦੂਜੇ ਦੇਸ਼ ਨੂੰ ਸੌਂਪਦੇ ਆ ਤਾਂ ਬਕਾਇਦਾ ਉਹਨਾਂ ਤੋਂ ਇੱਕ ਗਰੰਟੀ ਲਈ ਜਾਂਦੀ ਹੈ ਕਿ ਤੁਸੀਂ ਇਹਨੂੰ ਕੈਪੀਟਲ ਪਨਿਸ਼ਮੈਂਟ ਨਹੀਂ ਦਿਓਗੇ, ਤੁਸੀਂ ਇਹਨੂੰ ਫਾਂਸੀ ਨਹੀਂ ਦਿਓਗੇ। ਤੇ ਜਦੋਂ ਅਸੀਂ ਸਾਡੇ ਸਿੱਖ ਧਰਮ ਦੇ ਨੁਮਾਇੰਦੇ ਫਾਂਸੀ ਦਾ ਵਿਰੋਧ ਕਰਦੇ ਆਏ ਆ, ਤਾਂ ਫਿਰ ਹੁਣ ਆਪਾਂ ਫਾਂਸੀ ਮੰਗ ਰਹੇ ਆ।
ਹੂੰ
ਮੈਂ ਤਾਂ ਕਹਿ ਰਿਹਾ ਜਾਇਜ਼ ਹੈ, ਫਾਂਸੀ ਹੋਣੀ ਚਾਹੀਦੀ ਹੈ, ਪਰ ਇਸ ਚੀਜ਼ ਦੀ ਵੀ ਪੜਚੋਲ ਦੀ ਲੋੜ ਹੈ, ਠੀਕ ਹੈ।
ਹੂੰ। ਹਾਂ ਬਿਲਕੁਲ ਠੀਕ ਹੈ।
ਫਿਰ ਹੁਣ ਇਹ ਚੀਜ਼ਾਂ ਮੈਨੂੰ ਲੱਗਦਾ ਵੀ ਇੱਕ ਵਾਰ ਪੰਜਾਬ ਸਰਕਾਰ ਨੂੰ ਇਹ ਸਾਰਾ ਕੁਝ ਸੋਚ ਕੇ ਪਬਲਿਕ ਡੋਮੇਨ 'ਚ ਦੇ ਦੇਣੀਆਂ ਚਾਹੀਦੀਆਂ।
ਹਾਂ ਹਾਂ ਬਿਲਕੁਲ, ਲੋਕਾਂ ਦੀ ਰਾਏ ਲੈ ਕੇ, ਬੁੱਧੀਜੀਵੀਆਂ ਦੀ ਸਾਥ।
ਬਿਲਕੁਲ। ਦੇਖੋ, ਇੱਕ ਵੈਬਸਾਈਟ ਵਗੈਰਾ ਕੋਈ ਪੰਜਾਬ ਸਰਕਾਰ ਦੀ ਜਾਂ ਕੋਈ ਵੀ ਨਵੀਂ ਚੀਜ਼ ਬਣਾ ਕੇ ਪਬਲਿਕ ਡੋਮੇਨ ਦੇ ਵਿੱਚ ਇਹ ਚੀਜ਼ ਰੱਖ ਦੇਣੀ ਚਾਹੀਦੀ ਹੈ ਕਿ ਇੱਕ ਮਹੀਨੇ ਦੇ ਵਿੱਚ ਤੁਸੀਂ ਆਪਣੇ ਇਤਰਾਜ਼, ਸੁਝਾਅ ਜੋ ਵੀ ਹੈਗਾ ਦਿਓ, ਲੋਕਾਂ ਦੀ ਰਾਏ ਦਿਓ।
ਹਾਂ, ਲੋਕਾਂ ਦੀ ਰਾਏ ਬਿਲਕੁਲ।
ਉਸ ਤੋਂ ਬਾਅਦ ਬੁੱਧੀਜੀਵੀਆਂ ਦੀ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੀ, ਅਧਿਕਾਰੀਆਂ ਦੀ, ਸਾਰੇ ਧਰਮਾਂ ਦੇ ਜਿੰਨੇ ਗੁਰੂ ਹੈ ਇੱਕ ਇੱਕ ਦੋ ਦੋ ਲੈ ਕੇ ਸਾਰਿਆਂ ਦੀ ਇੱਕ ਕਮੇਟੀ ਬਣਾਓ, ਉੱਤੇ ਵਿਚਾਰ ਕਰੋ, ਤਾਂ ਕਿ ਇਹ ਨਾ ਹੋਵੇ ਕਿ ਆਪਾਂ ਜਲਦਬਾਜ਼ੀ 'ਚ ਕੋਈ ਇਹੋ ਜਿਹਾ ਕਾਨੂੰਨ ਜਾਂ ਬਿੱਲ ਭੇਜ ਦਈਏ ਤੇ ਬਾਅਦ 'ਚ ਪਾਸ ਨਾ ਹੋਵੇ।
ਹਾਂ ਬਿਲਕੁਲ, ਸੱਦਿਆ ਜਾਵੇ ਤਾਂ। ਹੂੰ ਹੂੰ।
ਜੇ ਪਾਸ ਹੋ ਗਿਆ ਦੁਰਵਰਤੋਂ ਹੋਵੇ, ਉਹ ਤਾਂ ਤੁਸੀਂ ਜਦੋਂ ਮਰਜ਼ੀ। ਫਿਰ ਇੱਕ ਹੋਰ ਹੈ ਜਿਹੜਾ, ਚਲੋ ਆਪਾਂ ਇਸ ਤੇ ਗੱਲਬਾਤ ਜ਼ਰੂਰ ਜਿਹੜੀ ਆਪਾਂ ਜਾਰੀ ਰੱਖਦੇ ਹਾਂ। ਤੇ ਅੱਜ ਹਰਪਾਲ ਸਿੰਘ ਚੀਮਾ, ਜਦੋਂ ਆਪਾਂ ਸੁਣਿਆ ਪਹਿਲਾਂ ਉਹਨਾਂ ਨੇ ਕੀ ਕਿਹਾ, ਉਸ ਤੋਂ ਬਾਅਦ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ।
ਬਿਲਕੁਲ। ਹਾਂ, ਸੁਨੀਲ ਜਾਖੜ। ਹਾਂ ਬਿਲਕੁਲ।
ਉਹਨਾਂ ਨੇ ਕੀ ਕਿਹਾ, ਆਪਾਂ ਉਸ ਤੇ ਵੀ ਇੱਕ ਨਜ਼ਰ ਮਾਰਦੇ ਹਾਂ।
ਜਿੱਥੇ ਤਾਈਂ ਬੇਅਦਬੀ ਦਾ ਮੁੱਦਾ ਹੈ ਸਾਹਿਬ, ਬੀਜੇਪੀ ਤਾਂ ਬੇਅਦਬੀ ਦੇ ਮੁੱਦੇ ਨੂੰ ਬਹੁਤ ਹੀ ਗੰਭੀਰਤਾ ਨਾਲ ਤੇ ਉਹਦੇ ਉੱਤੇ ਅਗਰ ਸਿੰਸੀਅਰਲੀ ਕੰਮ ਕਰਨ ਦਾ ਕੋਈ ਇਰਾਦਾ ਹੈ ਤਾਂ ਅਸੀਂ ਉਸ ਗੱਲ ਦਾ ਸਵਾਗਤ ਕਰਦੇ ਹਾਂ, ਪਰ ਨਾ ਤਾਂ ਗੰਭੀਰਤਾ ਦਿਸਦੀ, ਨਾ ਉਹਨਾਂ ਦੀ ਨੀਅਤ ਦਿਸਦੀ, ਨਾ ਹੀ ਕੋਈ ਨੀਤੀ ਦਿਸਦੀ। ਇੱਕੋ ਇੱਕ ਨੀਤੀ ਹੈ ਵੀ ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਭਰਮ ਭੰਬਲ ਭੂਸਾ ਪੈਦਾ ਕੀਤਾ ਜਾਵੇ ਵੀ ਅਸੀਂ ਬਹੁਤ ਹੀ ਐਕਸ਼ਨ ਲੈ ਰਹੇ ਹਾਂ। ਬਟ ਨਾਰਮਲੀ ਜਿਸ ਤਰ੍ਹਾਂ ਕਹਿੰਦੇ ਆ, action speaks louder than the words. ਆ ਕੀ ਹੈ ਇਹਨਾਂ ਵਾਲੇ ਕੇਸ 'ਚ? Inaction speaks louder than whatever their propaganda is. ਜਿਹੜਾ 3 ਸਾਲ 4 ਮਹੀਨੇ ਦੇ ਅੰਦਰ ਜਿਹੜਾ ਕੰਮ ਹੈ, ਕਹਿੰਦੇ ਸੀਗੇ ਛੱਤਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਕੀਤਾ ਵੀ 24 ਘੰਟਿਆਂ ਦੇ ਅੰਦਰ, ਤੁਸੀਂ ਸਾਰੇ ਸਾਥੀ ਗਵਾਹ ਹੋ, ਤੁਹਾਡੇ ਸਾਹਮਣੇ ਫਰੋਮ ਮੈਨੀਫੈਸਟੋ ਕੇਜਰੀਵਾਲ ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਕੇ ਭਗਵੰਤ ਮਾਨ ਜੀ, ਸਾਰੇ, ਰਾਘਵ ਚੱਢਾ ਜੀ ਅੱਜਕੱਲ੍ਹ ਪਤਾ ਨਹੀਂ ਕਿੱਥੇ ਰਹਿੰਦੇ ਆ, ਮੇਰੇ ਖਿਆਲ ਗਾਇਬ ਹੀ ਹੋ ਗਏ ਸੀਨ ਚੋਂ ਕਿਤੇ, ਕਈ ਕਿਸਮ ਦੀਆਂ ਚਰਚਾਵਾਂ ਚੱਲ ਰਹੀਆਂ। ਸਾਰਿਆਂ ਨੇ, ਕਿਸੇ ਨੇ ਕਸਰ ਨਹੀਂ ਛੱਡੀ। 24 ਘੰਟੇ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ। ਅੱਜ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਹਿਸਾਬ ਲਗਾ ਰਿਹਾ ਸੀਗਾ ਵੀ ਜਿਹੜੇ 24 ਘੰਟੇ ਹੈ ਉਹ 28,900 ਘੰਟਿਆਂ 'ਚ ਤਬਦੀਲ ਹੋ ਗਏ। ਅਗਰ 3 ਸਾਲ 4 ਮਹੀਨੇ ਦਾ ਹਿਸਾਬ ਲਗਾ ਕੇ ਦੇਖੀਏ ਤੇ ਹੁਣ ਤਾਈਂ ਕਰੀਬਨ 28,900 ਘੰਟੇ ਨਿਕਲ ਗਏ, ਪਰ ਕੋਈ ਵੀ ਕਿਸੇ ਕਿਸਮ ਦਾ ਐਕਸ਼ਨ ਇਸ ਮੁੱਦੇ ਦੇ ਉੱਤੇ ਨਹੀਂ ਲਿਆ ਗਿਆ। 300 ਤੋਂ ਜ਼ਿਆਦਾ 2015 ਤੋਂ ਲੈ ਕੇ ਇਹਨਾਂ ਦੀ ਸਰਕਾਰ ਬਣਨ 22 ਤਾਈਂ 300 ਤੋਂ ਜ਼ਿਆਦਾ ਕੇਸਿਸ ਬੇਅਦਬੀ ਨੂੰ ਲੈ ਕੇ ਵੱਖ-ਵੱਖ ਥਾਣੇ ਦੇ ਅੰਦਰ ਰਜਿਸਟਰ ਹੋਏ। ਮੇਰਾ ਸਿੱਧਾ ਜਿਹਾ ਸਵਾਲ ਹੈ, ਕਿਉਂਕਿ ਕੱਲ੍ਹ ਤਾਂ ਉਹਨਾਂ ਨੇ ਆਪਣਾ ਸ਼ੋਅ ਕਰਨਾ ਹੈ, ਕਿਸੇ ਨੇ ਨਾ ਉੱਥੇ ਜਵਾਬ ਪੁੱਛਣ ਦੇਣਾ, ਸਵਾਲ ਪੁੱਛਣ ਦੇਣਾ, ਨਾ ਕਿਸੇ ਨੇ ਜਵਾਬ ਦੇਣਾ, ਵੀ ਭਗਵੰਤ ਮਾਨ ਜੀ, ਆਈਪੀਸੀ ਦੀ ਧਾਰਾ ਦੇ ਤਹਿਤ 2 ਸਾਲ ਦੀ ਜਿਹੜੀ ਸਜ਼ਾ ਹੁੰਦੀ ਹੈ, ਛੱਡੋ ਤੁਸੀਂ ਫਾਹੇ ਲਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਫਾਹੇ ਲਾਉਣ ਵਾਲਾ ਆਇਆ ਕਹਿ ਰਿਹਾ ਜੀ ਉਸ 'ਚ ਅਸੀਂ ਹੋਰ ਸਖਤ ਕਾਨੂੰਨ ਬਣਾਵਾਂਗੇ। ਪਹਿਲੇ ਉਮਰ ਕੈਦ ਦੀ ਗੱਲ ਸੀ, ਹੁਣ ਇਹ ਕਹਿ ਦੇਣਗੇ ਅਸੀਂ ਫਾਂਸੀ ਟੰਗਣਾ ਚਾਹੀਦਾ ਹੈ। ਤੁਸੀਂ ਫਾਂਸੀ ਤਾਂ ਬਾਅਦ 'ਚ ਟੰਗਿਓ, ਪਹਿਲਾਂ ਆਹ ਤਾਂ ਦੱਸ ਦਿਓ ਵੀ 2 ਸਾਲ ਦੀ ਜਿਹੜੀ ਸਜ਼ਾ ਹੈ ਕਿੰਨੇ ਬੰਦਿਆਂ ਨੂੰ ਦਵਾਈ ਹੈ ਤੁਸੀਂ? ਬੜਾ ਸਿੰਪਲ ਜਿਹਾ ਸਵਾਲ ਹੈ। ਜੇ ਅਗਰ ਤੁਸੀਂ ਵਾਕਈ ਸੀਰੀਅਸ ਹੋ ਤਾਂ ਤੁਸੀਂ ਕੀਤਾ ਕੀ ਹੈ 3.5 ਸਾਲ 'ਚ, ਜਿਹੜਾ ਹੁਣ ਤੁਸੀਂ ਆ ਬਚਦੇ ਜਿਹੜਾ 1.5 ਸਾਲ ਬਚਿਆ ਜਾਂ 1 ਸਾਲ ਬਚਿਆ, ਕਿਉਂਕਿ ਉਹਦੇ ਬਾਅਦ ਅਫਸਰ ਤਾਂ ਤੁਹਾਡੀ ਹੁਣ ਵੀ ਨਹੀਂ ਮੰਨਣੋਂ ਹਟ ਗਏ। ਪਰ ਇਸ ਕਰਕੇ ਇਹਨਾਂ ਤੋਂ ਸਵਾਲ ਆ ਪੁੱਛਣਾ ਹੈ। ਦੂਜੀ ਗੱਲ ਜਿਹੜੀ ਹੈ, ਜਿਹੜੀ ਗੰਭੀਰਤਾ ਹੈ, ਇਸ ਬਿੱਲ ਦਾ ਜਿਹੜਾ ਖਰੜਾ ਕਿੱਥੇ ਹੈ ਸਭ? ਕਿਹਦੇ ਨਾਲ ਡਿਸਕਸ ਕੀਤਾ ਤੁਸੀਂ? ਜਿਹੜੀ ਰਿਲੀਜੀਅਸ ਬਾਡੀਜ਼ ਹੈਗੀਆਂ, ਹਰੇਕ ਵੱਖ-ਵੱਖ ਧਰਮ ਦੀ, ਜਿਹਦੇ ਕਰਕੇ ਪਹਿਲਾਂ ਰਿਜੈਕਟ ਹੋਇਆ ਸੀ ਵੀ ਤੁਸੀਂ ਇਕੱਲੇ ਇੱਕ ਧਰਮ ਦਾ ਕਰ ਰਹੇ ਹੋ, ਫਿਰ ਸਾਰੇ ਧਰਮਾਂ ਨੂੰ ਲੈ ਕੇ ਕੀਤਾ ਗਿਆ। ਕਿਹੜੀ ਰਿਲੀਜੀਅਸ ਬਾਡੀਜ਼ ਦੇ ਨਾਲ ਤੁਹਾਡੀ ਉਸ ਪੱਧਰ ਤੇ ਡਿਸਕਸ਼ਨ ਹੋਈ ਹੈ? ਮੈਂ ਤਾਂ ਕਿਤੇ ਚੀਫ ਮਿਨਿਸਟਰ ਸਾਹਿਬ ਦੀ ਜਾਂ ਕੰਸਰਨ ਸੈਕਟਰੀਜ਼ ਦੀ ਜਾਂ ਇਹਨਾਂ ਦੇ ਲਾਅ ਡਿਪਾਰਟਮੈਂਟ ਦੀ ਕੋਈ ਮੀਟਿੰਗਾਂ ਹੁੰਦੀਆਂ ਦੇਖੀ ਨਹੀਂ ਵੀ ਤੁਹਾਡੇ ਕੀ ਕੀ ਖਦਸ਼ੇ, ਤੁਸੀਂ ਇਸ 'ਚ ਕੀ ਕੀ ਕਰਵਾਉਣਾ ਚਾਹੋਗੇ। So it is a total and total bogus ਜਿਹੜਾ ਇਹਨਾਂ ਦਾ ਕੰਮ ਹੈ, ਉਹਨੂੰ ਇਹਨਾਂ ਨੇ ਲੈ ਕੇ ਕੀਤਾ ਹੈ। ਬਟ ਸਟਿਲ ਅਗਰ ਨੀਅਤ ਤੁਹਾਡੀ ਠੀਕ ਹੈ, ਤੁਹਾਡੀ ਨੀਤੀ ਠੀਕ ਹੈ, ਜਿਸ ਭਾਵਨਾ ਨਾਲ ਕਰ ਰਹੇ, ਤੁਹਾਡੀ ਭਾਵਨਾ 'ਚ ਕੋਈ ਪ੍ਰੋਬਲਮ ਨਹੀਂ ਹੈ, ਤਾਂ ਮੈਂ ਸਮਝਦਾ ਵੀ ਧਾਰਮਿਕ ਮੁੱਦਿਆਂ ਨੂੰ ਲੈ ਕੇ ਹਰੇਕ ਦੇਸ਼ ਦੇ ਅੰਦਰ ਤੇ ਪੰਜਾਬ ਦੇ ਅੰਦਰ ਸਾਡੇ ਭਾਈਚਾਰਕ ਸਾਂਝ ਨੂੰ ਜਿਹੜੀ ਢਾਹ ਲਾਉਣ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਤੇ ਨਕੇਲ ਪੈਣੀ ਜ਼ਰੂਰੀ ਹੈ। ਬਟ ਦਾ ਨਕੇਲ, ਮੇਰਾ ਮੰਨਣਾ ਹੈ, there are existing ਲਾਜ਼, ਉਹਨਾਂ ਨੂੰ ਪੂਰੀ ਤਰ੍ਹਾਂ ਅਗਰ ਇੰਪਲੀਮੈਂਟ ਕੀਤਾ ਜਾਵੇ, if you have the will power, ਤੇ ਉਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋ, ਤਾਂ ਮੈਂ ਸਮਝਦਾ ਇਹਦੇ ਤੇ ਪੂਰੀ ਠੱਲ ਪੈ ਸਕਦੀ ਹੈ। ਉਹਦੇ ਨਾਲ ਨਾਲ ਅਗਰ ਡਿਸਕਸ਼ਨ ਹੁੰਦੀ ਹੈ, ਕੱਲ੍ਹ ਇਸ਼ੂ ਕਰਦੇ ਆ ਵੀ ਅਸੀਂ ਇਹਦੇ ਉੱਤੇ ਸਾਰੀ ਪਾਰਟੀਆਂ ਦੇ, ਸਾਰੇ ਵੱਖ-ਵੱਖ ਧਰਮਾਂ ਦੀ ਜਿਹੜੀ ਬਾਡੀਜ਼ ਹੈ, ਉਹਨਾਂ ਨਾਲ ਬੈਠ ਕੇ ਡਿਸਕਸ਼ਨ ਕਰਾਂਗੇ। ਉਹਦੇ ਵਿੱਚ ਮੈਂ ਬਤੌਰ ਇੱਕ ਪੰਜਾਬੀ ਹੋਣ ਦੇ ਨਾਤੇ ਮੈਂ ਰਿਕੁਐਸਟ ਕਰੂੰਗਾ, ਅਸ਼ਵਨੀ ਜੀ ਉੱਥੇ ਜਦੋਂ ਗੱਲ ਰੱਖਣਗੇ ਵੀ ਉਹਦੇ 'ਚ ਅਸ਼ਵਨੀ ਜੀ ਇੱਕ ਗੱਲ ਜ਼ਰੂਰ ਉਹਦੇ 'ਚ ਕੀਤੀ ਜਾਵੇ। ਜਿੱਥੇ ਧਰਮ ਦੀ ਬੇਅਦਬੀ ਦਾ ਸਵਾਲ ਆਉਂਦਾ ਹੈ, ਉੱਥੇ ਧਰਮ ਦੇ ਨਾਂ ਦੇ ਉੱਤੇ, ਧਰਮ ਦੀ ਆੜ ਦੇ ਅੰਦਰ ਜਿਹੜੀ ਖਾਸ ਤੌਰ ਤੇ ਸਾਡੇ ਪੰਜਾਬ ਦੇ ਅੰਦਰ ਬੁਰਸ਼ਾਗਰਦੀ ਹੋ ਰਹੀ ਹੈ, ਉਸ ਬੁਰਸ਼ਾਗਰਦੀ ਤੇ ਨਕੇਲ ਪਾਉਣ ਦਾ ਵੀ ਕੋਈ ਪ੍ਰੋਵੀਜ਼ਨ ਪਾਉਂਗੇ ਸਰ? ਜਿਹੜੇ ਲੋਕ ਝੂਠੇ ਧਰਮ ਦੇ ਠੇਕੇਦਾਰ ਬਣ ਕੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਸੜਕਾਂ ਦੇ ਉੱਤੇ ਬਦਮਾਸ਼ੀਆਂ ਤੇ ਅੱਜ ਜਿਸ ਕਿਸਮ ਦਾ ਬੁਰਸ਼ਾਗਰਦੀ ਜਿਹਨੂੰ ਮੈਂ ਕਹਿ ਰਿਹਾ, ਉਹ ਜਿਹੜਾ ਕੰਮ ਚੱਲ ਰਿਹਾ, ਕੀ ਉਹਦੇ ਉੱਤੇ ਕੋਈ ਨਾ ਕੋਈ ਨਕੇਲ ਪਾਈ ਜਾਊਗੀ ਸਾਹਿਬ? ਕੋਈ ਉਹਦੇ ਤੇ ਕੋਈ ਉਹਦਾ ਪ੍ਰੋਵੀਜ਼ਨ ਰੱਖੇ ਜਾਣਗੇ? ਥਰਡਲੀ, ਜਿਹੜਾ ਕਾਨੂੰਨ ਬਣੇ ਸਾਹਿਬ, ਉਹਦੀ ਅੱਜ ਤਾਈਂ ਤਾਂ ਰੂਲ ਐਂਡ ਰੈਗੂਲੇਸ਼ਨ ਤਾਂ ਬਹੁਤ ਸਾਰੀਆਂ ਗੱਲਾਂ ਦੇ ਨਹੀਂ ਬਣੇ, ਉਸ ਗੱਲ ਤੇ ਵੀ ਮੈਂ ਆਊਂਗਾ, ਪਰ ਉਹਦੇ 'ਚ ਜਦੋਂ ਫਰੇਮ ਕਰੋਗੇ, it should apply to each and every one in the same manner. ਕਾਨੂੰਨ ਸਾਰਿਆਂ ਵਾਸਤੇ ਇੱਕ ਬਣੂਗਾ ਸਾਹਿਬ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਸੁਨੀਲ ਜਾਖੜ, ਤਾਂ ਉਹਨਾਂ ਨੇ ਵੀ ਇਸ ਇਸ਼ੂ ਨੂੰ ਲੈ ਕੇ ਜਿਹੜੀ ਹੈ ਗੱਲਬਾਤ ਕੀਤੀ ਹੈ ਵੀ ਜਿਹੜਾ ਬੇਅਦਬੀਆਂ ਦਾ ਇਸ਼ੂ ਹੈ, ਉਹਨਾਂ ਨੇ ਵੀ ਜ਼ਿਕਰ ਕੀਤਾ ਵੀ ਇੱਕ ਦਿਨ ਦੇ ਵਿੱਚ ਅਜਿਹੇ ਕਿਹੜੇ ਮੁੱਦੇ ਹੋਣਗੇ ਜੋ ਵਿਚਾਰੇ ਜਾਣਗੇ, ਕਿਉਂਕਿ ਸਮਾਂ ਬੜਾ ਘੱਟ ਹੋਵੇਗਾ। ਅੱਜ ਦਾ ਦਿਨ ਤਾਂ ਨਿਕਲ ਹੀ ਗਿਆ, ਕੱਲ੍ਹ ਦਾ ਦਿਨ ਹੈ, ਸਿਰਫ ਕੱਲ੍ਹ ਦੇ ਦਿਨ ਦੇ ਵਿੱਚ ਕਿੰਨੇ ਕੁ ਮੁੱਦੇ ਜਿਹੜਾ ਤੁਸੀਂ ਵਿਚਾਰ ਲਓਗੇ। ਦੂਜੇ ਪਾਸੇ ਉਹਨਾਂ ਨੇ ਬੇਅਦਬੀ ਨੂੰ ਲੈ ਕੇ ਵੀ ਜਿਹੜਾ ਕਿਤੇ ਨਾ ਕਿਤੇ ਸੁਝਾਅ ਜਿਹੜੇ ਨੇ, ਸੁਝਾਅ ਕਹਿ ਲਈਏ ਜਾਂ ਆਪਣੇ ਵਿਚਾਰ ਨੇ, ਉਹ ਆਪਣੇ ਜਿਹੜਾ ਅੰਦਾਜ਼ ਦੇ ਵਿੱਚ ਦਿੱਤੇ ਨੇ। ਰੂਪਾਨੰਦ ਜੀ, ਮੈਨੂੰ ਲੱਗਦਾ ਜਾਖੜ ਜੀ ਦੀ ਵੀ ਗੱਲ ਵੀ ਕਿਤੇ ਨਾ ਕਿਤੇ ਵਾਜਬ ਹੈ ਜਿਸ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਹੈ।
ਨਹੀਂ ਦੇਖੋ, ਸੁਨੀਲ ਜਾਖੜ ਨੇ ਗੱਲ ਕਹਿ ਰਿਹਾ ਗੱਲ ਉਹਨਾਂ ਦੀ ਸਹੀ ਹੈ। ਉਹ ਕਹਿੰਦੇ ਪੰਜਾਬ ਦੇ ਲੋਕ ਚਾਹੇ ਜਿੱਥੇ ਮਰਜ਼ੀ ਪੰਜਾਬੀ ਹੈ, ਉਹ ਬੜੇ ਭਾਵੁਕ ਕਿਸਮ ਦੇ ਲੋਕ ਹੈ।
ਹੂੰ ਬਿਲਕੁਲ,
ਜਦੋਂ ਵੀ ਆਪਾਂ ਕਿਤੇ ਦੇਸ਼ਾਂ ਵਿਦੇਸ਼ਾਂ 'ਚ ਏਅਰਪੋਰਟ ਤੇ ਆਪਾਂ ਦੇਖਦੇ ਹਾਂ ਵੀ ਦਸਤਾਰ ਨਾਲ ਦਸਤਾਰ ਉਤਾਰੀ, ਦਸਤਾਰ ਉਤਾਰ ਕੇ ਤਲਾਸ਼ੀ ਲਈ ਗਈ ਆ, ਤਾਂ ਉਹ ਚੀਜ਼ ਵੀ ਆਪਾਂ ਇੱਕ ਭਾਵਨਾਵਾਂ ਦੇ ਤੌਰ ਤੇ ਲੈਂਦੇ ਹਾਂ ਕਿ ਸਿੱਖ ਕੌਮ ਦੀਆਂ ਭਾਵਨਾ ਭਗਦੇ ਆ, ਤਾਂ ਉਹ ਕਹਿੰਦੇ ਵੀ ਇੱਥੇ ਵੀ 295 ਲਾਓ, ਠੀਕ ਹੈ।
ਹਾਂ ਬਿਲਕੁਲ, ਉਹ ਹਾਈਲਾਈਟ ਹੋ ਜਾਂਦੀ ਹੈ। ਹਾਂ ਬਿਲਕੁਲ।
ਫਿਰ ਉਹ ਕਹਿੰਦੇ ਵੀ ਆਪਾਂ ਹਰ ਇੱਕ ਅਜਿਹੇ ਮਾਮਲੇ ਦੇ ਪਿੱਛੇ ਹਿੱਕ ਡਾਹ ਕੇ ਨਾਲ ਖੜਦੇ ਹਾਂ ਕਿਉਂਕਿ ਅਸੀਂ ਪੰਜਾਬੀ ਹੋਣੇ ਹਾਂ, ਸਿੱਖ ਕੌਮ ਹੈ।
ਹੂੰ
ਫਿਰ ਉਸ ਤੋਂ ਬਾਅਦ ਉਹ ਕਹਿੰਦੇ ਇਹ ਨਾ ਹੋਵੇ ਕਿਤੇ ਸਪੈਸ਼ਲ ਸੈਸ਼ਨ ਆ ਜਿਹੜਾ ਤੁਹਾਡਾ ਉਹ ਗੋਂਗਲੂ ਅਤੇ ਮਿੱਟੀ ਝਾੜ ਨਾਲ ਜੋਗਾ ਰਹੇ। ਚਲੋ ਉਹਨਾਂ ਜਿਹੜੀ ਗੱਲਬਾਤ ਕੀਤੀ ਹੈ, ਹੁਣ ਗੱਲ ਫੇਰ ਆ ਕੇ ਬੇਅਦਬੀਆਂ ਵਾਲੇ ਮਾਮਲੇ ਤੇ ਫੇਰ ਆਪਾਂ ਉੱਥੇ ਹੀ ਆ ਰਹੇ ਹਾਂ ਕਿ ਇੱਕ ਤਾਂ ਹੋ ਗਿਆ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਚਾਹੇ ਕੋਈ ਵੀ ਧਾਰਮਿਕ ਗ੍ਰੰਥ ਹੈ, ਉਹਦੇ ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਚਾਹੇ ਉਹ 'ਚ ਕੁਰਾਨ ਹੈ, ਸ਼ਰੀਫ ਹੈ, ਚਾਹੇ ਉਹਦੇ 'ਚ ਬਾਈਬਲ ਹੈ, ਚਾਹੇ ਗੀਤਾ, ਕੋਈ ਵੀ ਆ।
ਹੂੰ ਹੂੰ ਹੂੰ
ਇੱਕ ਤਾਂ ਉਹ ਹੋ ਗਈ ਜਦੋਂ ਤੁਸੀਂ ਬੇਅਦਬੀ ਕੀਤੀ, ਭਾਵਨਾਵਾਂ ਭੜਕਾਉਣ ਦਾ ਕੇਸ ਦਰਜ। ਇੱਕ ਇਹ ਦੂਜੇ ਪਾਸੇ ਇਹ ਵੀ ਹੈ ਕਿ ਅੱਜ ਕੱਲ ਕਈ ਨੇਤਾ, ਲੀਡਰ, ਆਮ ਲੋਕ ਆਪਾਂ ਦੇਖਦੇ ਹਾਂ ਕਿ ਉਹ ਸੋਸ਼ਲ ਮੀਡੀਆ ਰਾਹੀਂ ਕੋਈ ਇਹੋ ਜਿਹੀ ਗੱਲ ਕਹਿ ਦਿੰਦੇ ਆ ਕਿਸੇ ਧਰਮ ਦੇ ਖਿਲਾਫ, ਤਾਂ ਫਿਰ ਉਹ ਧਰਮ ਵੀ ਕਹਿੰਦਾ ਵੀ ਸਾਡੀਆਂ ਭਾਵਨਾਵਾਂ ਦੇ ਖਿਲਾਫ ਇਹਨੇ ਕਿਹਾ ਤੇ ਇੱਥੇ ਪਰਚਾ ਦਰਜ ਹੋਣਾ ਚਾਹੀਦਾ।
ਹਾਂ ਜਿਹੜੀ ਹਾਂ ਬਿਲਕੁਲ ਇਸ
ਹੁਣ ਉਹ ਕਹਿੰਦੇ ਵੀ ਸਾਡੀਆਂ ਭਾਵਨਾਵਾਂ, ਜਦੋਂ ਉਹਦੇ ਭਾਵਨਾਵਾਂ ਦੀ ਗੱਲ ਆ ਗਈ ਫਿਰ ਗੱਲ ਬੇਅਦਬੀ ਦੀ ਆ ਗਈ, ਤਾਂ ਕੀ ਉਹਨਾਂ ਚੀਜ਼ਾਂ ਨੂੰ ਵੀ ਤੁਸੀਂ ਮੌਤ ਦੇ ਉਹਦੇ ਬਰਾਬਰ ਰੱਖੋਗੇ?
ਹੂੰ ਹਾਂ ਵੀ ਬਿਲਕੁਲ ਠੀਕ।
ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ, ਗੀਤਾ, ਬਾਈਬਲ ਉਹਦੀ ਬੇਅਦਬੀ, ਤੇ ਦੂਜੇ ਪਾਸੇ ਇੱਕ ਵਿਅਕਤੀ ਚਾਹੇ ਕੋਈ ਲੀਡਰ ਹੈ, ਚਾਹੇ ਨੇਤਾ, ਚਾਹੇ ਕੋਈ ਵੀ ਆ, ਧਾਰਮਿਕ ਹੈ, ਉਹਨੇ ਸੋਸ਼ਲ ਮੀਡੀਆ ਤੇ ਜਾਂ ਕਿਸੇ ਬਿਆਨ ਰਾਹੀਂ, ਰੈਲੀ 'ਚ, ਮੀਟਿੰਗ ਕਿਤੇ ਵੀ ਬੋਲਿਆ ਤੇ ਉਹ ਅਜਿਹਾ ਬੋਲਤਾ ਕਿ ਦੂਜੇ ਧਰਮ ਦੇ ਖਿਲਾਫ ਬੋਲਤਾ, ਉਹ ਵੀ ਬੇਅਦਬੀ ਹੈ।
ਹਾਂ, ਕਿਸੇ ਵੀ ਧਾਰਮਿਕ ਖਿਲਾਫ ਬੋਲਦਾ। ਹੂੰ
ਤਾਂ ਫਿਰ ਉਹਨਾਂ ਚੀਜ਼ਾਂ ਨੂੰ ਡਿਫੈਂਡ ਕਿਵੇਂ ਕਰਾਂਗੇ ਆਪਾਂ?
ਹੂੰ ਬਿਲਕੁਲ ਠੀਕ।
ਠੀਕ ਹੈ, ਇਸ ਕਰਕੇ ਇਹ ਕੋਈ ਇੰਨਾ ਸੌਖਾ ਨਹੀਂ ਕਿ ਆਪਾਂ ਹਰ ਇੱਕ ਚੀਜ਼ ਤੁਰੇ ਜਾਂਦੇ ਬਿੱਲ ਬਣਾ ਦਿਓ, ਜਿਵੇਂ ਦੂਜੀਆਂ ਸਰਕਾਰਾਂ ਦੇ ਬਣਾਤਾ ਤੇ ਬਿੱਲ ਵਾਪਸ ਆ ਗਿਆ ਉੱਥੋਂ ਫੇਰ, ਤੇ ਆ ਕੇ ਬਾਅਦ ਚ ਇਹਨੂੰ 1.5 ਸਾਲ ਨਿਕਲ ਜਾਏਗਾ ਤੇ ਇੰਨੇ ਨੂੰ ਸਰਕਾਰ ਹੈ ਜਿਹੜੀ 27 ਦੇ ਵਿੱਚ ਇਲੈਕਸ਼ਨ ਹੋ ਜਾਏਗਾ।
ਹੂੰ ਚਲ
ਤਾਂ ਇਸ ਕਰਕੇ ਇਹ ਗੱਲ ਹੈ ਵੀ ਪੂਰਾ ਪੰਥ ਵੀ ਚਾਹੁੰਦਾ ਹੈ, ਪੂਰੇ ਸਿੱਖ ਕੌਮ ਪੂਰੀ ਚਾਹੁੰਦੀ ਹੈ, ਹਿੰਦੂ ਧਰਮ, ਹਰ ਇੱਕ ਧਰਮ ਦਾ ਕੋਈ ਵੀ, ਚਾਹੇ ਉਹਦਾ ਧਰਮ ਗੁਰੂ ਆ ਤੇ ਚਾਹੇ ਉਹ ਧਰਮ ਦੇ ਜਿਹੜੇ ਵੀ ਹੈਗੇ ਨੇ ਨਾਲ ਜੁੜੇ ਹੋਏ ਨੇ ਸ਼ਖਸੀਅਤਾਂ, ਉਹ ਚਾਹੁੰਦੀਆਂ ਨੇ ਕਿ ਸਾਡੇ ਧਰਮ ਦੇ ਖਿਲਾਫ ਕੋਈ ਬੇਅਦਬੀ ਜੇਕਰ ਕਰਦਾ ਤਾਂ ਉਹਦਾ ਕਾਨੂੰਨ ਬਣਨਾ ਚਾਹੀਦਾ।
ਕਿ ਕਾਨੂੰਨ ਬਣੇ ਵੇ।
ਫਿਰ ਜਦੋਂ ਗੱਲ ਮੈਂਟਲੀ ਅਪਸੈਟ ਤੇ ਆ ਜਾਂਦੀ ਹੈ ਤਾਂ ਸਾਡਾ ਕਾਨੂੰਨ ਇੱਕ ਇਹ ਵੀ ਹੈ ਕਿ ਜੇਕਰ ਕੋਈ ਮੈਂਟਲੀ ਅਪਸੈਟ ਆ ਜਾਂ ਕੋਈ ਇਦਾਂ ਦਾ ਕੋਈ ਉਹਨੂੰ ਹੈ ਤਾਂ ਅਸੀਂ ਉਹਨੂੰ ਸਜ਼ਾ ਹੀ ਨਹੀਂ ਦੇ ਸਕਦੇ।
ਹੂੰ ਹੂੰ
ਇਹ ਵੀ ਸਾਡਾ ਕਾਨੂੰਨ ਹੈ। ਫਿਰ ਉਹਦੇ 'ਚ ਇਹ ਵੀ ਚੀਜ਼ ਨਾਲ ਆਏਗੀ ਕਿ ਜੇ ਕੋਈ ਇਹੋ ਜਿਹਾ ਬੰਦਾ ਆਉਂਦਾ ਤਾਂ ਉਹਦੇ ਨਾਲ ਕਿਵੇਂ ਨਿਪਟਣਾ।
ਬਿਲਕੁਲ ਕਾਨੂੰਨ।
ਤਾਂ ਇਸ ਕਰਕੇ ਵੀ ਬੇਅਦਬੀਆਂ ਦਾ ਕਾਨੂੰਨ ਹੋਣਾ ਚਾਹੀਦਾ ਹੈ, ਪਰ ਉਹ ਇੰਨਾ ਸੌਖਾ ਨਹੀਂ ਵੀ ਆਪਾਂ ਜਿੰਨਾ ਸੌਖਾ ਸਮਝ ਰਹੇ ਹਾਂ ਕਿ ਤੁਰੇ ਜਾਂਦੇ ਬਣਾ ਦਿਓ ਤੇ ਉਸ ਤੋਂ ਬਾਅਦ ਦੁਰਵਰਤੋਂ ਹੋਵੇ ਜਾਂ ਉਹ ਤੋਂ ਪਾਸ ਹੋਵੇ ਹੀ ਨਾ ਜਾਂ ਕਾਨੂੰਨ ਬਣੇ ਹੀ ਨਾ।
ਹੂੰ
ਫਿਰ ਉਹ ਕਹਿਣਗੇ ਵੀ ਫਿਰ ਅਗਲੀ ਜੋ 27 ਚ ਆ ਜਾਏਗੀ ਕੋਈ ਨਵੀਂ ਸਰਕਾਰ, ਫਿਰ ਉਹ ਕਹੇਗੀ ਵੀ ਅਸੀਂ ਬਣਾ ਰਹੇ ਹਾਂ, ਜਾਂ ਉਹ ਕਹਿਣਗੇ ਜੀ ਅਸੀਂ ਬਣਾਇਆ ਸੀ ਤਾਂ ਕੇਂਦਰ ਨੇ ਪਾਸ ਨਹੀਂ ਕੀਤਾ।
ਹੂੰ
ਅਸੀਂ ਕਾਨੂੰਨ ਬਣਾਉਣੇ ਹੀ ਉਦੋਂ ਆ ਜਦੋਂ ਸਾਨੂੰ ਲੱਗਦਾ ਕਿ ਸਾਡਾ ਨੇੜੇ ਆ ਗਈਆਂ ਸਰਕਾਰਾਂ ਆ ਗਈਆਂ।
ਨੇੜੇ
ਅਕਾਲੀ ਦਲ ਨੇ ਵੀ 17 'ਚ ਖਤਮ ਹੋਣਗੇ, 16 'ਚ ਕਾਨੂੰਨ ਬਣਾਤਾ।
ਠੀਕ ਹੈ, ਤਾਂ ਇਸ ਕਰਕੇ ਇਹ ਹੈ ਵੀ ਕਾਂਗਰਸ ਨੇ ਜਦੋਂ ਬਣਾਇਆ ਤਾਂ ਉਸ ਤੋਂ 18 ਚ ਬਣਾਇਆ, ਇੱਕ ਸਾਲ ਬਾਅਦ ਹੀ, ਤਾਂ ਫਿਰ ਉਹ ਪਾਸ ਨਹੀਂ ਹੋਇਆ। ਉਹਨਾਂ ਨੇ 4 ਸਾਲ ਬਾਅਦ 3 ਸਾਲ ਦੇਖਿਆ ਹੀ ਨਹੀਂ ਕਿ ਸਾਡਾ ਜਿਹੜਾ ਕਾਨੂੰਨ ਆ ਉਹ ਤੇ ਰਿਵਿਊ ਕਰੀਏ ਜਾਂ ਉਹਦੇ ਉੱਪਰ ਕਮੀਆਂ ਕੀ ਨੇ ਉਹ ਲੱਭੀਏ। ਤਾਂ ਇਸ ਕਰਕੇ ਗੱਲ ਇਹ ਹੈ ਵੀ ਕਾਨੂੰਨ ਬਣਾਓ, ਸਰਕਾਰਾਂ ਨੂੰ ਚਾਹੀਦਾ ਕਾਨੂੰਨ ਬਣਾਉਣੇ ਚਾਹੀਦੇ ਆ, ਪਰ ਉਹਦੇ ਨੈਗੇਟਿਵ ਪੋਜ਼ਿਟਿਵ ਦੋਨੋਂ ਪੱਖ ਦੇਖ ਕੇ ਇਹਦੀ ਦੁਰਵਰਤੋਂ ਨਾ ਹੋਵੇ, ਵਰਤੋਂ ਹੋਣੀ ਚਾਹੀਦੀ ਹੈ, ਸਹੀ ਤਰੀਕੇ ਨਾਲ ਹੋਣੀ ਚਾਹੀਦੀ ਹੈ ਔਰ ਲੋਕਾਂ ਨੂੰ ਅਜਿਹੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਲੋਕ ਜਿਹੜਾ ਯਾਦ ਰੱਖਣ, ਅੱਗੇ ਤੋਂ ਕੋਈ ਇਹੋ ਜਿਹੀ ਹਮਾਕਤ ਨਾ ਕਰੇ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਉਮੀਦ ਕਰਦੇ ਹਾਂ ਕੱਲ੍ਹ ਦਾ ਜਿਹੜਾ ਸੈਸ਼ਨ ਆ ਉਹਦੇ ਵਿੱਚ ਕਿਹੜੇ ਜਿਹੜੇ ਨੇ ਮੁੱਦੇ ਵਿਚਾਰੇ ਜਾਣਗੇ। ਜਿਸ ਤਰ੍ਹਾਂ ਲਗਾਤਾਰ ਬੇਅਦਬੀਆਂ ਦੇ ਮਾਮਲੇ ਨੂੰ ਲੈ ਕੇ ਜਿਹੜੀ ਹੈ ਗੱਲ ਚੱਲ ਰਹੀ ਹੈ ਕਿ ਇੱਕ ਵੱਖਰਾ ਜਿਹੜਾ ਕਾਨੂੰਨ ਆ ਉਹ ਬਣਾਇਆ ਜਾਵੇਗਾ, ਉਹਦੇ ਉੱਪਰ ਜਿਹੜੀ ਹੈ ਵਿਚਾਰ ਚਰਚਾ ਕੀਤੀ ਜਾਵੇਗੀ, ਉਹ ਕਿੱਦਾਂ ਦਾ ਕਾਨੂੰਨ ਹੋਵੇਗਾ, ਕੱਲ੍ਹ ਸੈਸ਼ਨ ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਆ ਉਹ ਕਲੀਅਰ ਹੋ ਜਾਵੇਗੀ ਤੇ ਮੁੜ ਦੁਬਾਰਾ ਤੁਹਾਨੂੰ ਅਸੀਂ Bolda Punjab ਦੇ ਵਿੱਚ ਉਹਦਾ ਨਿਚੋੜ ਆ ਉਹ ਜ਼ਰੂਰ ਕੱਢਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.